ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸਾਰੀ ਰਾਤ ਗੱਡੀ ਦਾ ਸਫ਼ਰ ਕੀਤਾ ਜੀ ਤੇ ਹੁਣ ਪਹੁੰਚ ਗਏ ਜੀ ਆਪਾਂ ਆਗਰੇ। ਤੇ ਆਗਰੇ ਦੇ ਵਿੱਚ ਬਿਲਕੁਲ ਰੋਡ ਦੇ ਉੱਪਰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਤੇ ਗੁਰੂ ਕਾ ਤਾਲ, ਉਹ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ ਜੀ। ਤੇ ਇੱਥੇ ਵੀ ਆਪਾਂ ਤੁਹਾਡੇ ਸਾਰੇ ਲਈ ਅਰਦਾਸਾਂ ਬੇਨਤੀਆਂ ਕਰਾਂਗੇ ਜੀ। ਤੇ ਹੁਣ ਇੱਥੇ ਆਪਣੇ ਬੰਦਿਆਂ ਨੇ ਚਾਹ ਦੇ ਗੱਫੇ ਚੜਾ ਲਏ ਆ ਜੀ, ਸਿਲੰਡਰ ਤਾਰ ਲਿਆ, ਚੁੱਲ੍ਹਾ ਜਲ ਗਿਆ ਜੀ। ਤੇ ਸਾਡੇ ਮਿੱਤਰ ਪਿਆਰੇ ਹੋਰ ਵੀ ਇੱਥੇ ਬਾਬਾ ਜੀ ਸਾਨੂੰ ਦੇਖਦੇ ਨੇ ਬੈਠੇ। ਚਲੋ ਪਹਿਲਾਂ ਆਪਾਂ ਆਪਣੇ ਮੈਂਬਰਾਂ ਨੂੰ ਮਿਲਾਉਂਦੇ ਜੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸਫ਼ਰ ਨਿਕਲਿਆ ਰਾਤ ਦਾ ਬਾਬਿਓ?
ਰਾਤ ਦਾ ਬਹੁਤ ਵਧੀਆ, ਪਰ ਮੈਂ ਤਾਂ ਸੌਂ ਕੇ ਹੀ ਕੱਢਿਆ ਰਸਤੇ ਚੋਂ।
ਅੱਛਾ,
12-1 ਵਜੇ ਤੱਕ ਗੱਡੀ ਚਲਾਈ, ਉਹਦੇ ਬਾਅਦ ਤਾਂ ਨੀਂਦ ਦੇ ਇੰਨੇ ਕੁ ਝੂਟੇ ਆਏ।
ਓਏ ਹੋਏ ਹੋਏ, ਹਾਂ
ਅਸਲ 'ਚ ਪਤਾ ਕਿਆ ਏ, ਬੰਦੇ ਦੇ ਨਾਲ ਵਾਲਾ ਬੰਦਾ ਜਾਗਦਾ ਰਹਿਣਾ ਚਾਹੀਦਾ।
ਹਾਂ, ਦੇਖਿਆ ਫਿਰ ਮੈਨੂੰ ਪਤਾ ਤਾਂ ਵੀ ਤੂੰ ਸੌਣ ਲੱਗ ਗਿਆ, ਮੈਂ ਤੈਨੂੰ ਜਦੇ ਭੇਜਤਾ, ਮੈਂ ਵੀ ਤੂੰ ਚੱਲ ਪਿੱਛੇ।
ਠੀਕ ਹੈ, ਹਾਂ ਤੂੰ ਸੌਣ ਲੱਗ
ਗੱਲ ਸੁਣ ਲੈ, ਜਦ ਤਾਂ ਦੇਖਿਆ ਵੀ ਤੈਨੂੰ ਝੂਟੇ ਆਉਣ ਲੱਗੇ, ਮੈਂ ਮਾਮੇ ਦਾ ਮੁੰਡਾ ਬੁਲਾ ਲਿਆ ਜਦੇ ਵੀ ਤੂੰ ਚਲਾ ਗੱਡੀ।
ਗੱਲ ਨਾ ਜਦ ਮੈਂ ਦੇਖਿਆ ਤਿੰਨ ਵਾਰੀ ਖੂਹਾਂ ਜਿਹਾ ਮਾਰ ਕੇ, ਮੈਂ ਕਿਹਾ ਭਾਈ ਤਾਂ ਸੁੱਤਾ ਪਿਆ ਆਰਾਮ ਨਾਲ ਉਧਰ। ਮੈਨੂੰ ਫਿਰ ਝੂਟੇ ਪਰ ਝੂਟੇ, ਮੈਂ ਕਿਹਾ ਬਈ ਨਾ ਹੁਣ ਨਹੀਂ, ਮੈਂ ਰਿਸਕ ਨਹੀਂ ਲੈ ਸਕਦਾ। ਮੈਂ ਫਿਰ ਆਪ ਗੱਡੀ ਰੋਕ ਕੇ ਮੈਂ ਪ੍ਰਿੰਸ ਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਵੀਰ ਤੂੰ ਆ ਹੁਣ ਇਹਦੇ ਫਿਰ ਆਪਣੀ ਡਿਊਟੀ ਤੇ, ਵੀ ਆਪਣਾ ਔਖਾ ਹੁਣ।
ਲਓ ਜੀ, ਮਿਲੋ ਜੀ ਚਾਚੇ ਨੂੰ।
ਮੈਂ ਹੀ ਕਹੀ ਗਿਆ ਵੀ ਬਾਈ ਸੁੱਤਾ ਹੀ ਨਹੀਂ।
ਚਾਚੇ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ ਬਾਈ ਤਾਂ ਸੁੱਤਾ ਪਿਆ,
ਫਤਿਹ।
ਹਾਂਜੀ ਬਾਈ,
ਜਾਗਦਾ ਕਿਹੜੇ ਟਾਈਮ ਤੇ, ਸਾਰੀ ਰਾਤ ਸੁੱਤਾ ਰਿਹਾ ਗੱਡੀ ਮੂਹਰੇ।
ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਚਾਹ ਧਰ ਲਈ ਜੀ, ਦੁੱਧ ਲਿਆ ਕੇ ਚਾਹ ਕਰਕੇ ਕੰਮ ਆਪਣਾ ਕਰ ਲੈਣਾ ਸੀ ਸ਼ੁਰੂ।
ਹੋਰ ਕਿਆ ਵੇ, ਹੁਣ ਠੰਡ ਦਾ ਚਾਹ ਪੀਉਂਗੇ ਤਾਂ ਹੀ ਖੁੱਲੂਗਾ ਮਾੜਾ ਜਿਹਾ ਕੰਮ।
ਉਹਦੇ ਬਾਅਦ ਦੇਖਦੇ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਫਿਰ।
ਜੱਗ ਨੂੰ ਕਿਹਾ ਪਾਉਂਗਾ ਕਾ ਗੱਲ ਚਾਹ ਪੁਣਨੀ,
ਹਾਂ
ਚਾਹ ਪੁੰਨੀ ਜੱਗ
ਅੱਛਾ, ਜੱਗ ਦਾ ਡੋਰੀ ਵੀ ਨਹੀਂ ਹੈਗੀ।
ਤਾਂ ਹੀ ਤਾਂ ਮੈਂ ਜੱਗ ਕਹੀ ਆ, ਕੜਾਹੀ ਦਾ ਜੱਗ ਪਿਆ ਦੇਖ ਆ ਬੈਗ ਖਿੱਚਾ ਹੌਰਲਾ ਆਪਣੇ ਵਾਲਾ।
ਚਾਹ ਪਾਉਣੀ ਚੱਕ ਲੈ ਬੇਸ਼ੱਕ। ਖਲਾਰਾ ਕਾਹਤੇ ਪਾ ਲਿਆ ਤੁਸੀਂ ਇੰਨਾ? ਚੱਪਲਾਂ, ਅੱਛਾ ਨਵੀਆਂ ਚੱਪਲਾਂ ਆਪੇ ਯੂਜ਼ ਕਰੀ ਆ ਵੀ ਪਾਈ ਫਿਰਦਾ ਹੈ।
ਹੋਰ ਪਹਿਲਾਂ ਮੈਨੂੰ ਮਿਲੀਆਂ ਉੱਥੇ ਤੇ ਨਾ ਇਹਦੇ ਆਈਆਂ ਨਾ ਉਹਦੇ ਆਈਆਂ,
ਪਤਾ ਠੀਕ ਹੈ, ਉੱਪਰ
ਉਹਦੇ ਤਾਂ ਸਾਰੇ ਨਾਪ ਪਏ ਆ,
ਉਹਦੇ ਸਾਰੀ ਨਾ ਪਏ ਆ ਨਾ।
ਸਾਡੇ ਹੀ ਨਹੀਂ ਫਸਿਆ, ਇਹਨੇ ਭਗਾ ਕੇ ਮਾਰਿਆ।
ਸਾਡੇ ਨਹੀਂ ਵਸੇ। ਹੋਰ ਕਿਆ, ਫਿਰ ਮੈਂ ਦੁਬਾਰੇ ਆਪਣਾ ਫਿਰ ਬੈਗ ਖੋਲਿਆ ਤਾਂ ਮਿਲੀਆਂ ਮੈਨੂੰ ਚੱਪਲਾਂ ਮੇਰੀਆਂ।
ਇਹ ਵੀ ਗੱਲ ਹੈਗੀ।
ਹੋਰ ਕਿਆ, ਨਹੀਂ ਪਹਿਲਾਂ ਆਏ ਤਾਂ ਵੀ ਇੰਨੀਆਂ ਪਈਆਂ ਉਰੇ ਤਾਂ ਵਰਤ ਲਈਏ ਘੱਟੋ ਘੱਟ ਆਪਣੇ ਤਾਂ।
ਇਹ ਆ ਦੇ ਬਣ ਗਏ ਨਾ ਕੰਮ, ਆ ਦੇ ਇਹਨੂੰ ਕਹਿੰਦੇ ਗੱਲ
ਦੇਖ ਆਹ ਹੈਗਾ
ਹਾਂ
ਚੀਜ਼ਾਂ ਸੱਚ ਠੀਕ ਆ।
ਬਣ ਗਈ ਗੱਲ, ਇਹਦੇ ਵਿੱਚ ਚਾਹ ਬਣੀ ਆ ਜੀ,
ਇਹ ਚੱਕ ਕੇ ਆਪਾਂ ਨੇ ਪਾਲਣੀ ਆ।
ਕੱਪ ਚਾਹ ਹੈਗੇ ਸਾਰਾ ਕੁਛ।
ਬਣ ਗਈ ਗੱਲਬਾਤ ਹੈ।
ਇਹ ਜਿਹੜੇ ਗੁਰਦੁਆਰਾ ਸਾਹਿਬ 'ਚ ਜਿਹੜੇ 'ਚ ਅਸੀਂ ਹੈਗੇ ਆ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਸੰਬੰਧਿਤ ਹੈ ਜੀ ਗੁਰਦੁਆਰਾ ਇਹ।
ਜਵਾਬ ਕੱਢਦਾ ਹੁਣ।
ਤੇ ਇਹਦਾ ਇਤਿਹਾਸ ਆਪਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਮਾੜਾ ਜਿਹਾ ਅਸੀਂ ਫਰੈਸ਼ ਜਿਹੇ ਹੋ ਕੇ ਬਾਅਦ ਵਿੱਚ ਫਿਰ ਤੁਹਾਨੂੰ ਦੱਸਦੇ ਹਾਂ। ਤੇ ਇੱਧਰ ਬਹੁਤ ਸੋਹਣਾ ਵਿਊ ਹੈਗਾ ਏ, ਨਾਲ ਨੂੰ ਖੇਤ ਵੀ ਹੈਗੇ ਆ।
ਇੱਧਰ ਇਹਨਾਂ ਦੇ ਆਪਣੇ ਖੇਤ ਆ ਸਾਰੇ ਗੁਰਦੁਆਰਾ ਸਾਹਿਬ ਦੇ, ਇਹ ਆਪਣੇ ਖੇਤ ਆ ਲੱਗੇ ਹੋਏ ਸਵੇਰੇ ਸਵੇਰੇ, ਮਤਲਬ ਕਿ ਉਹ ਇੱਧਰਲੇ ਪਾਸੇ ਗਊਸ਼ਾਲਾ ਇਹਨਾਂ ਦੀ, ਜੋ ਮੰਨ ਲਓ ਵੀ ਡੰਗਰਾਂ ਦਾ ਵਿੱਚ ਗਾਈਆਂ ਵਿੱਚ ਮੱਝਾਂ ਹੈ ਹਨਾ, ਉਹ ਸਾਹਮਣੇ ਆ।
ਹਾਂ ਹਾਂ, ਗੁਰਦੁਆਰਾ ਸਾਹਿਬ ਦੇ ਖੇਤ ਆ ਨਾ ਇਹ। ਅੱਛਾ ਹਾਂ, ਉਹ ਹੈਗਾ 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 ਹੈਗਾ, ਬਿਲਕੁਲ ਬਿਲਕੁਲ
ਤੇ ਉਹਨਾਂ ਵਾਸਤੇ ਦੇਖੋ ਬਰਸੀਨ ਸਾਜਰੇ ਸਾਜਰੇ ਵੱਢੀ ਜਾ ਰਹੀ ਹੈ, ਤੇ ਨਾਲ ਦੀ ਨਾਲ ਸਾਗ ਤੋੜ ਕੇ ਮੈਨੂੰ ਲੱਗਦਾ ਅੱਜ ਸਾਗ ਵੀ ਬਣਾਇਆ ਜਾਊਗਾ।
ਬਿਲਕੁਲ ਹੋ ਸਕਦਾ।
ਲੰਗਰ ਦੇ ਵਿੱਚ ਸਾਗ ਰੋਟੀ ਵੀ ਚੱਲਦਾ ਹੋਊਗਾ।
ਆ ਵੀ ਸੋਲਰ ਸਿਸਟਮ ਵੀ ਲਾ, ਸੋਲਰ ਮੋਟਰਾਂ ਆ ਇਹ ਨਾ,
ਸੋਲਰ ਸਿਸਟਮ, ਹਾਂਜੀ, ਸੋਲਰ ਦੀ ਆਹ ਮੋਟਰ ਲੱਗੀ ਹੋਈ ਆ।
ਸੋਲਰ ਮੋਟਰ ਆ ਇਹ।
ਹਾਂ, ਬਹੁਤ ਵਧੀਆ ਮਤਲਬ ਹੈ। ਉਹ ਟੈਂਕੀ ਵੀ ਆਪਣੀ ਆ, ਆਹ ਦੇਖੋ ਟੈਂਕੀ ਉੱਪਰ ਬਣੀ ਹੋਈ ਹੈ ਇੱਥੇ।
ਉਰੇ ਪਾਣੀ ਪੂਣੀ ਦਾ ਪਤਾ ਨਹੀਂ ਕਿੰਨਾ ਕੁ ਉੱਚਾ ਹੋਣਾ। ਉਹ ਨਹੀਂ, ਉਹਦੀ ਨਹੀਂ ਗੱਲ, ਮੈਂ ਉਹਦੀ ਗੱਲ ਕਰਦਾ ਵੀ ਪਾਣੀ ਪਤਾ ਨਹੀਂ ਕਿੰਨਾ ਕੁ ਡੂੰਘਾ ਹੋਣਾ ਉਰੇ।
ਹਾਂਜੀ, ਪਾਣੀ ਤਾਂ ਹੁਣ ਡੂੰਘੇ ਡੰਗੇ ਦਾ ਤਾਂ ਪਤਾ ਨਹੀਂ ਕਿੰਨਾ ਹੋਣਾ, ਇਹ ਤਾਂ ਹਿਸਾਬ ਆ ਨਾ ਬਸ ਦਾ ਕੰਮ।
ਇਹ ਤਾਂ ਹੁਣ ਬੰਤ ਦਾ ਕੰਮ ਆ, ਬੰਤ ਦੱਸੂਗਾ ਆਪੇ ਪਤਾ ਕਰਕੇ।
ਸਹੀ ਗੱਲ ਆ, ਸਾਡੇ ਕੋਲ ਹੈਗਾ ਬੰਦਾ ਬੋਰਾਂ ਵਾਲਾ, ਉਹਨੂੰ ਪੁੱਛੋ, ਕਿਤੇ ਨਾ ਕਿਤੇ ਲਿਖ ਹੀ ਜਾਂਦੇ ਹੋਊਗੇ ਉਹ ਵੀ ਭਾਈ ਇੰਨਾ ਡੂੰਘਾ।
ਹਾਂ, ਆਹ ਮਸ਼ੀਨ ਫੁਰਦੇ ਵਾਲੀ ਆ, ਕਣਕ ਬੀਜਣ ਵਾਲੀ ਲੱਗਦੀ ਆ ਹਨਾ। ਬੜੀ ਪੁਰਾਣਾ ਪੁਰਾਣਾ ਮਾਡਲ ਆ ਯਾਰ, ਖੜਾਈ ਹੋਈ ਉਦਾਂ ਹੀ।
ਕਣਕ ਹਾਂ ਹਾਂ
ਲੈ ਸਾਡੇ ਕਣੀ ਆਹ ਹੁਣ ਆਏ ਆ ਸਮਝ ਲੈ ਇੱਕ ਲੇਖੇ ਦੇ ਆ। ਇੱਧਰ ਇਹਨਾਂ ਨੇ ਗਾਲ ਵੀ ਦਿੱਤੇ। ਆਹਾ
ਨਹੀਂ ਉਹਦੇ ਨਹੀਂ ਬੀਜੇ ਹੋਏ ਉਹਦੇ ਨਾਲ ਵੀ, ਉਹਦੇ ਵਿੱਚ ਬੀਜ ਛੱਡਿਆ ਹੋਇਆ ਆ।
ਹੈਗਾ ਏ
ਹਾਂ, ਜੌਆਂ ਦਾ ਬੀਜ,
ਫੇਰ ਤਾਂ ਹੈ ਤੇਰੀ ਗੱਲ ਕਰ। ਜੌਂ ਬੀਜੇ ਵੇ ਜਵੀ ਲਾ ਲਾ, ਜੌਂ ਲਾ ਲਾ, ਖੜੀ ਜੌਂ ਆ।
ਜੌਂ ਕਿ ਜਵੀ ਹੈ? ਜੌਂ ਹੈ।
ਲਓ ਜੀ, ਆ ਗਈ ਆਹ ਹੈ ਸਲੇਪਾਂ, ਆ ਪੱਥਰ ਦੀ ਸਲੇਪ ਆ ਬਾਬੇ ਇਹ।
ਹਾਂ ਜੀ, ਪੱਥਰ ਦੀ ਘੜ ਕੇ ਬਣਾਈ ਹੋਈ ਹੈ ਨਾ।
245, ਹਾਂ ਆ 245 ਟਰੈਕਟਰ ਵੀ ਆ ਕੋਈ ਮਹਿੰਦਰਾ ਦਾ
ਹੈਗਾ
275 ਦਾ ਹੈਗਾ ਤਾਂ।
ਆ, ਖੜਾ ਹੈਗਾ।
ਆ ਖੜਾ, ਹਾਂ ਦਾ ਹੈਗਾ, ਦੇਖ ਲੈ ਤੇਰੇ ਸਾਹਮਣੇ ਤਾਂ ਖੜਾ
ਹਾਂ, ਸਾਹਮਣੇ ਤਾਂ ਖੜਾ ਹੈ ਭੂਮੀ ਪੁੱਤਰ।
ਯਾਰ। ਬਰਸੀਨ ਵੀ ਆਪਣੇ ਵਰਗੀ ਹੋਏ ਯਾਰ ਇੱਧਰ।
ਹੋਰ ਕਹੇ ਜੀ ਹੁਣ ਵੀ ਦੱਸ ਕਿੱਥੇ ਪਾ ਰਹੇ ਨੇ ਹੈ। ਬੀਜ ਤਾਂ ਉਹੀ ਹੋਰੇ ਸਾਰੇ ਹੀ।
ਅੱਛਾ
ਹਾਂਜੀ, ਸੌਦਾ ਤਾਂ ਪੂਰੇ ਆਪਣੇ ਮਤਲਬ ਕਿ ਇੰਡੀਆ ਲੈਵਲ ਤੇ ਹੁੰਦੀਆਂ। ਆ ਦੇਖੋ ਕੀ ਆ ਲੱਗੀ ਹੋਈ।
ਹਾਂ, ਇਹ ਕੀ ਇਹਦੇ ਬੂਟੇ ਵਿਚਾਰੇ ਗਏ ਵੈਸੇ। ਕੀ ਵਾਲੀ ਵੇਲ ਹੈ, ਚੂਹੇ ਚੂਹੇ ਚ ਖਾਸੇ ਨਿਕਲੇ ਵੇ ਆ, ਜੇ ਸੰਭਾਲ ਸਕੇ ਬੰਦਾ।
ਹੂੰ, ਸਹੀ ਹੈ,
ਉਹਦੇ ਭਾਈ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਗੱਲਾਂ ਬਾਤਾਂ ਦਾ।
ਸਹੀ ਗੱਲ ਆ।
ਲਓ ਜੀ, ਸੇਵਾਦਾਰ ਲੱਗੇ ਹੋਏ ਆ।
ਪੁੱਛੋ ਬਾਬੇ ਉਹਨਾਂ ਦੇ। ਹਾਂ, ਆਹ ਮੂਲੀਆਂ ਲੱਗੀਆਂ ਹੋਈਆਂ ਸਾਰੀਆਂ ਬੱਟਾਂ ਦੇ ਉੱਪਰ।
ਆਹ ਮੂਲੀਆਂ ਵੀ ਲੱਗੀਆਂ ਹੋਈਆਂ।
ਹਾਂ, ਨਾਲ ਦੀ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਕਿ
ਹੋਰ ਨਿੰਮ ਖੜੀ ਹੈ ਇੱਧਰ। ਉਰੇ ਆ ਕੇ ਤਾਂ ਲੱਗਦਾ ਹੀ ਨਹੀਂ ਆਪਾਂ ਕਿਤੇ ਹੋਰ ਆਏ ਹਾਂ ਯਾਰ, ਆਪਾਂ ਇਹ ਲੱਗਦਾ ਵੀ ਪੰਜਾਬ 'ਚ ਆਪਾਂ ਕਿਤੇ ਉੱਥੇ ਬੈਠੇ ਨਾ।
ਠੀਕ ਹੈ ਬਾਬੇ, ਆਪਾਂ ਹੋਰ ਪਾਸੇ ਆਏ ਆ, ਇੱਦਾਂ ਲੱਗਦਾ ਹੀ ਨਹੀਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹੋਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ। ਬਾਪੂ ਕਿੰਨੀ ਜ਼ਮੀਨ ਆ ਗੁਰਦੁਆਰੇ ਦੇ ਨਾਲ ਉਰੇ?
ਨਾਲੇ ਉਧਰ ਉਹ ਤਾਂ ਸਾਰੇ ਹੀ ਆਪਣੀਆਂ
ਅੱਛਾ ਆਏ ਹੋ ਬਸ ਹੱਥ ਘੁਮਾ ਤਾ ਉੱਪਰੋਂ ਆਕਣਾ ਆਪਣੀ ਉਹ, ਬਸ ਇੱਧਰ ਨੂੰ ਦੇਖ ਲਓ ਨਾ।
ਆਪਣੀ ਅੱਜ ਅਸਲ ਚਾਰਾ ਹੀ ਚਾਰਾ, ਹੋਰ ਕੁਛ ਨਹੀਂ ਹੈ।
ਨਹੀਂ ਚਲੋ ਜਾਨਵਰਾਂ ਵਾਸਤੇ ਹੀ ਚਾਰਾ।
ਹਾਂਜੀ ਹਾਂਜੀ, ਮੱਝਾਂ ਬਹੁਤ ਨੇ।
ਹੂੰ,
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚਲੋ ਇਹ ਪੱਕੇ ਬਿਲਕੁਲ ਬਿਲਕੁਲ, ਸਾਰੇ ਪਾਸੇ ਚਾਰਾ ਹੀ ਚਾਰਾ ਬਸ ਨਾ।
ਆਹ ਟਰਾਲੀ ਪੱਠਿਆਂ ਵਾਸਤੇ ਹੀ ਆ ਬਸ, ਹੋਰ ਕੋਈ ਕੰਮ ਨਹੀਂ। ਹਾਂ, ਪੱਠਿਆਂ ਵਾਸਤੇ ਹੀ ਆ। ਔਰ 8-10 ਹਜ਼ਾਰ ਦੀ ਮੱਝਾਂ ਸੰਭਾਲਣ ਤੇ ਹੀ ਆ।
ਅੱਛਾ 8-10 ਬੰਦੇ ਬਸ ਇਹਨਾਂ ਦੀ ਡਿਊਟੀ ਇਹੀ ਕੰਮ ਭਰਿਆ, ਮੱਝਾਂ ਭਰਿਆ।
ਇਹ ਮੱਝਾਂ ਦੇ ਹੀ ਆ ਬਸ, ਇਹਨਾਂ ਦੁੱਧ ਹੀ ਕਰਨਾ ਇਹਨਾਂ ਨੇ, ਕੱਖ ਪੱਠਾ ਪਾ ਕੇ ਬਸ ਇਹਨਾਂ ਨੇ ਮੱਝਾਂ।
ਅੱਛਾ ਅੱਛਾ ਅੱਛਾ, ਇਹ ਜਥੇਦਾਰ ਜੀ ਆਉਂਦੇ ਹੋਣੇ ਵਿਚਾਲੇ ਹਨਾ,
ਹਾਂ ਹਾਂ, ਇਹ ਇਹਨਾਂ ਦੇ ਕੰਮ ਪੱਠੇ ਨਾਲ।
ਮਤਲਬ ਹੈੱਡ ਹੋ ਗਏ ਇਹ, ਇਹਨਾਂ ਦੇ ਕਹਿ ਕਹਿ ਕੇ ਕੰਮ ਕਰਵਾਉਣਾ।
ਹਾਂਜੀ, ਜਬ ਫੋਰਮੈਨ ਕਹਿ ਦੋ ਚਾਹੇ ਇਹਨਾਂ ਬੌਸ ਕਹੇ।
ਬਾਹੋ ਹੈੱਡ ਹੋ ਗਿਆ ਸਮਝ ਲਓ ਵੀ ਭਾਈ ਤੇਰੀ ਰਿਸਪੌਂਸਿਬਿਲਟੀ ਹੈ ਸਾਰੀ, ਉਹ ਵੀ ਕੋਈ ਜਾਨਵਰ ਵਿਚਾਰਾ ਭੁੱਖਾ ਨਾ ਰਹੇ।
ਹਾਂਜੀ, ਇਹਨਾਂ ਦੇ ਹਾਂਜੀ ਕੰਮ ਲੈਣਾ ਬੰਦਿਆਂ ਤੇ ਇਹਦਾ ਕੰਮ ਆ।
ਠੀਕ। ਅੱਛਾ ਜਿਹੜੇ ਫਿਰ ਪਾਣੀ ਪੂਣੀ ਇੱਥੇ ਕਿੰਨਾ ਕੁ ਡੂੰਘਾ ਬਾਪੂ ਜੀ?
ਪਾਣੀ ਤਾਂ ਕੋਈ ਜ਼ਿਆਦਾ ਨਹੀਂ ਆ ਵੀ ਮੋਟਰ ਲੱਗੀ ਆ। ਹਾਂ ਹਾਂ ਨਾ,
ਨਹੀਂ ਮੈਂ ਉਹੀ ਗੱਲ ਕਹਿੰਦਾ, ਮੋਟਰ ਤਾਂ ਹੈਗੀ, ਕਿੰਨਾ ਕੁ ਡੂੰਘਾ ਆਈਡੀਆ? 50 60 70 80 90 100
ਇਹ ਹੈਗਾ 100 ਦੇ ਕਰੀਬ।
100 ਦੇ ਕਰੀਬ ਹੈ ਨਾ। ਫਿਰ ਤਾਂ ਪਾਣੀ ਯਾਰ ਠੀਕ ਹੀ ਹੈ ਯਾਰ।
ਇਹ ਤਾਂ ਹੈ ਗੱਲ।
ਇਸੇ ਗੁਰੂ ਜੀ ਨੇ ਪਾਣੀ ਮਿੱਠਾ ਕੀਤਾ ਖੂਹ ਦੇ, ਇਸ ਖਾਰਾ ਪਾਣੀ ਸੀ ਉੱਥੇ।
ਅੱਛਾ, ਉਰੇ ਖਾਰਾ ਸੀ ਪਾਣੀ ਪਹਿਲਾਂ ਉਰੇ।
ਹਾਂਜੀ, ਉਹ ਇੱਧਰ ਉਹ ਗੁਰਦੁਆਰਾ ਜੀ ਸਾਹਮਣੇ ਉਹ ਉੱਥੇ।
ਉਹ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ।
ਹਾਂ, ਉੱਥੇ ਗੁਰੂ ਜੀ ਬੈਠੇ ਸੀ।
ਅੱਛਾ, ਉਹ ਗੁਰਦੁਆਰਾ ਉੱਥੇ ਬੈਠੇ ਸੀ ਗੁਰੂ ਮਹਾਰਾਜ ਆ ਕੇ।
ਉੱਥੇ ਆ ਕੇ ਮੌਤ ਦੀ ਇੱਛਾ ਪੂਰੀ ਕਰੀ ਸੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇੱਥੇ ਪਾਣੀ ਮਿੱਠਾ ਕਰੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਤਾਂ ਮੈਂ ਤੇ ਉੱਥੇ ਨਹੀਂ ਦੀ ਬੁਲਾਈ ਹੈਗੀ ਫਤਿਹ, ਮੈਂ ਹੁਣ ਬੁਲਾਉਣ ਆ ਗਿਆ ਭਾਈ।
ਹਾਂ, ਮੇਰੀ ਵਾਰੀ ਬਾਅਦ 'ਚ ਆਉਂਦੀ ਆ।
ਕੋਈ ਗੱਲ ਨਹੀਂ, ਤਾਂ ਕਿਆ ਹੋ ਗਿਆ।
ਇਹ ਕੰਮ ਲਾਏ ਹੋਏ ਤੇ
ਤੂੰ ਵੈਸੇ ਸਾਡੇ ਸਾਰਿਆਂ ਧਰਤੀ ਪਰ ਵੀ ਤੂੰ ਸਾਡੇ ਸਾਰਿਆਂ ਨਾਲ ਤੇ ਬਾਅਦ ਚ ਆਇਆ ਏ।
ਨਹੀਂ ਚੱਲ ਇਹ ਵੀ ਗੱਲ ਸਹੀ ਆ।
ਏਦਾਂ ਹੀ ਨਾ ਲੱਗੇ ਬਾਰੀ ਵੀ ਬਾਅਦ ਚ ਆਉਣੀ, ਹੁਣ ਕਿਆ ਕਹਿਣਾ ਫਿਰ।
ਏਦਾਂ ਫਿਰ ਇਹ ਹੋ ਜਾਣਾ ਵੀ ਮੇਦੀ ਤੋਂ ਕੀ ਢਿੱਡ ਕਿਸਾਨ, ਫਾਡੀਆਂ ਨੂੰ ਗੱਫੇ ਆਉਣ।
ਹਾਂ, ਇਹ ਸਾਡੀ ਇਹ ਗੱਫੇ ਗੱਫੇ ਲੈ ਗਿਆ, ਇਹ ਮੈਂ ਮੰਨਦਾ ਗੱਲ।
ਗੱਪੇ ਰਿਹਾ, ਸਹੀ ਗੱਲ ਹੈ, ਇਹ ਤਾਂ ਹੈ
ਇਹ ਸਾਰਿਆਂ ਦੇ ਪਿਆਰ ਇਕੱਲਾ ਹੀ ਲਈ ਜਾਂਦਾ, ਸਾਡੀ ਨਾ
ਸਾਗ
ਬਿਲਕੁਲ ਜੀ ਨਾ,
ਆਪਸ ਵਿੱਚ ਦੁਸ਼ਮਣੀਆਂ ਪੈ ਗਈਆਂ।
खा लो खा लो साग खाओ,
ਦੁਸ਼ਮਣੀਆਂ।
ਹਾਂ
बेल के खाओ साग।
ਸਾਗ ਤਾਂ ਥੋੜਾ ਲਿਆ ਨਾ ਹੋਰ
ये रहा साग लगा हुआ इसमें तोड़ तोड़ के खाते जाओ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਿੰਨਾ।
मशीन के अंदर चला जाएगा, अपने आप बन के तैयार।
ਹਾਂ, ਇਹ ਵੀ ਠੀਕ ਹੈ,
ਗੰਦਲਾ ਤੋੜ ਲੋ ਤੇ।
ਕਹਿੰਦਾ ਤੋੜ ਕੇ ਖਾ ਲਵੇ।
ਹਾਂਜੀ, ਉਬਾਲਤੀ ਚਾਹ ਯਾਰ ਤੁਸੀਂ ਤਾਂ। ਓਹੋ, ਚੱਲ ਬੁਲਾ ਪੁੱਤ, ਸਤਿ ਸ੍ਰੀ ਅਕਾਲ। ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਸਿਰ ਢੱਕ ਕੇ ਹਨਾ, ਆਪਣਾ ਰੁਮਾਲ ਬੰਨ ਲਾ, ਚਾਹੇ ਕੁਝ ਵੀ ਕਰ ਲਾ।
ਹਾਂਜੀ
ਲੈ ਵੀ ਮਿੱਤਰੋ, ਦੇਖ
ਯਾਰ, ਇੱਕ ਮੈਂ ਵੀ ਆਪਣਾ ਹਜੂਰੀਆ ਬਹੁਤ।
ਬੱਚਾ ਚਾਚੇ ਯਾਰ ਕਿਹਨੂੰ ਡੀਕਦਾ,
ਚਾਚੇ ਸਦਾਗਰ ਨੂੰ
ਰੱਖ ਲੈ। ਪਹਿਲਾਂ ਤਾਂ ਬਾਪੂ ਨੂੰ ਚਾਹ ਦੇ ਕੇ ਉਹਨੂੰ ਕੋਈ ਵੀ ਮਿੱਠਾ ਚੈੱਕ ਕਰਕੇ ਦੱਸ
ਜਾ ਜਾ ਪਾਵਾਂ।
ਭਾਈ। ਬਚਾ ਕੇ ਚੱਕਣ ਲੱਗੇ ਦੇਖਣਾ ਪੈਣਾ ਫਿਰ, ਇਹ ਉਹ ਇਕੱਠਾ ਜਿਹਾ ਹੋ ਜਾਂਦਾ।
ਠੰਡ ਹੁਣ ਤਾਂ ਖੁੱਲ ਗਿਆ, ਪਾ ਦੇ, ਜੰਮ ਗਿਆ।
ਲੈ ਲੈ ਮੈਂ
ਥੋੜਾ ਜਿਹਾ ਫਿਰ ਜਾ।
ਬਾਪੂ ਜੀ ਚੈੱਕ ਕਰਕੇ ਦੱਸੋ ਮਾੜਾ ਜਿਹਾ ਮਿੱਠਾ ਮੁੱਠਾ।
ਆਪਕਾ ਬਹੁਤ ਬਹੁਤ ਸ਼ੁਕਰਾਨਾ। ਆਪਣੇ ਕੋਲ ਕਲਾ ਹੀ ਆ।
ਉਹ ਨਾਲੇ ਉਹ ਦੇ ਦਿਓ, ਰਸ ਵੀ ਦੇ ਦਿਓ ਬਾਪੂ ਨੂੰ ਲਿਆ ਕੇ ਦੋ। ਹੋਰ ਲੈ ਚਾਹ ਹੈਗੀ ਹੋਰ ਜੀ?
ਅਰੇ ਨਹੀਂ, ਵਾਧੂ ਆ।
ਵਾਧੂ ਜੀ। ਉਹ ਦੇਖ ਲਓ ਮਾੜਾ ਜਿਹਾ ਮਿੱਠਾ ਮੁੱਠਾ ਚੈੱਕ ਕਰਕੇ ਦੱਸ ਦਿਓ ਸਾਨੂੰ। ਇਹ ਪਾਣੀ ਜਾਂ ਫਿਰ ਜਿਹੜਾ ਗੰਦਾ ਜਿਹਾ ਪਾਣੀ ਹੈ ਬਾਪੂ, ਇੱਥੇ ਖੜਾ ਰਹਿੰਦਾ ਹੈ।
ਇਹ ਨਹੀਂ, ਆ ਮੋਟਰ ਜੀ ਆਹ ਬਾਹਰ ਕੱਢ ਦਈਦਾ, ਬਾਕੀ ਖੱਤਿਆਂ ਲਾ ਦਈਦਾ।
ਹਾਂਜੀ, ਅੱਛਾ, ਓਕੇ, ਸੀਵਰੇਜ ਮਾਰ ਰਿਹਾ ਉਹ ਜਾਂ ਖੱਤੇ ਨੂੰ ਲੱਗ ਜਾਂਦੀ ਹੈ, ਇਹ ਵੀ ਗੱਲ ਠੀਕ ਹੈ ਤੁਹਾਡੀ।
ਬਸ ਵਾਧੂ ਹੈ, ਬਿਲਕੁਲ ਸਹੀ ਹੈ ਹੁੰਦਾ।
ਚਾਹ ਠੀਕ ਹੈ ਜੀ? ਓ ਵਾਹ ਬਈ ਵਾਹ, ਸਾਡੇ ਬੰਦੇ ਬੜੇ ਘੈਂਟ ਹੈ। ਆਜੋ ਮਹਾਰਾਜ, ਛਕੀਏ ਫਿਰ, ਜਾ ਜਲ ਪਾਣੀ ਕਰੀਏ ਗ੍ਰਹਿਣ।
ਲਓ ਜੀ ਲਓ, ਬਿਲਕੁਲ ਜੀ।
ਹਾਂ, ਕਿੱਦਾਂ ਟੇਸਟ ਕਰਕੇ ਦੱਸ ਨਾ।
ਹਾਂ, ਇਹ ਕੀ ਦੱਸੋ ਬਾਈ,
ਓਹ ਵਾਹਿਗੁਰੂ ਕਾ ਕੁਰਸੀ ਦੀ ਕਸਰ ਤੀ, ਆਰਾਮ ਕੁਰਸੀ ਦੀ, ਬਸ ਚੁਸਕੀਆਂ ਮਾਰ ਕੇ ਪੀਂਦੇ ਆ।
ਚੱਲ ਨਹੀਂ ਫੇਰ ਚੱਕ
ਆ ਕਰੋ ਇਹਨੂੰ। ਅੱਛਾ ਅੱਛਾ, ਰੁਕ ਜਾ, ਬਾਅਦ ਚ ਕਰਨੀ
ਨਹੀਂ ਨਹੀਂ, ਕਰਨ ਦੋ, ਜੋ ਕਰਦੇ ਹੋ ਸਹੀ ਕਰਦੇ ਹੋ।
ਉਹ ਫਿਰ। ਅੱਛਾ, ਉਹਨੂੰ ਫਿਰ
ਉਹ ਕਹਿੰਦੇ ਵੀ ਫਿਰ ਬਾਅਦ ਚੋਂ ਆਪਣਾ ਆਪਣਾ ਲੱਗ ਜਾਣਾ, ਫਿਰ ਪੁੰਨ ਵਾਲਾ ਕੰਮ ਨਿਬੇੜ
ਅੱਧ ਵਿਚਾਲੇ ਮੁੱਕ ਜਾਣੀ।
ਹਾਂ, ਇਹ ਵੀ ਗੱਲ
ਦਈਏ।
ਚਾਹ ਤੁਸੀਂ ਜ਼ਿਆਦਾ ਨਹੀਂ ਬਣਾ ਲਈ ਹੈਗੀ।
ਨਾ ਨਾ ਕੋਈ ਚੱਕਰ ਨਹੀਂ, ਆਪਾਂ ਘੇਰ ਲੈਣੇ ਉਹਦੇ ਕੋਈ ਨਾ ਕੋਈ। ਹੁਣ ਆ ਸੇਵਾਦਾਰ ਪਿੱਛੇ ਹੈਗੇ ਆਪਾਂ ਨੇ ਜਿਹੜੇ ਮੈਸਾਂ ਵਾਲਾ ਯਾਰ, ਉਹ ਚੱਕੋ ਕੱਪ ਉਹਨਾਂ ਨੂੰ ਪਿਲਾ ਕੇ ਆਈਏ ਯਾਰ। ਦੇਖ ਲਓ ਪੂਰਾ ਹੋ ਜਾਵੇ, ਇਹ ਨਾ ਹੋਵੇ ਕਿਤੇ ਅੱਧ ਵਿੱਚ ਹੀ ਰਹਿ ਜੇ ਕੰਮ।
ਚੱਲ ਯਾਰ ਪਹਿਲਾਂ ਉਹਨਾਂ ਨੂੰ,
ਆਪਾਂ ਗੌਰ ਨਹੀਂ ਕਰੀ ਪਹਿਲਾਂ ਹਨਾ।
ਚਲੋ ਪਹਿਲਾਂ ਉਹਨਾਂ ਨੂੰ ਹੀ।
ਚੱਕ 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 ਲਿਆਓ।
ਚੱਕ ਬੰਤ ਬੰਤ ਚੱਕ, ਪਹਿਲਾਂ ਉਹਨਾਂ ਦੇ ਨਿਬੇੜ ਕੇ ਆਈਏ।
ਚਲੋ ਚੱਲ ਬਾਬੇ, ਚਲੋ ਉਹਦੇ ਕੇ ਪਵਾ।
ਚਲੋ ਜੀ।
ਆ ਵੀ ਲੈ ਜਾ ਹੁਣ।
ਗਲਾਸ ਤਾਂ ਤੇਰੇ ਕੋਲ ਹੈਗੇ ਆ? ਹਾਂ ਹਾਂ ਵੀ ਦੇ ਦੇ। ਚੱਲ ਵਾਹਿਗੁਰੂ ਕਰ ਸ਼ੁਰੂ।
ਮੈਂ ਤਾਂ ਹੁਣ ਉੱਪਰ
ਹੁਣ ਤੂੰ ਚਾਹ ਵਾਲਾ ਕੰਮ ਛੇੜ ਲਿਆ ਤਾਂ ਫੜਾ ਦੇ ਉਰੇ ਲਿਆ। ਬੋਲ ਵਾਹਿਗੁਰੂ। ਚੱਲ ਬਾਈ, ਇਹ ਵੀ ਲੱਗ ਗਿਆ ਬਲੌਗ ਬਣਾਉਣ।
ਹਾਂ ਜੀ, ਮੈਂ ਵੀ ਕਰੋ, ਮੈਂ ਸਟਾਰਟ ਕਰਤਾ
ਤੂੰ ਚਾਹ ਹੋਰ ਪਾ ਹੀ ਲਿਆਉਣੀ ਸੀ ਉੱਥੇ ਤੇ।
ਤੇ ਲਓ ਜੀ, ਇੱਧਰ ਵੀ ਆਪਾਂ ਹੁਣ ਸਟਾਰਟ ਕਰ ਲਿਆ।
ਇਹਦੇ ਵਿੱਚ
ਇੱਧਰ ਵੀਰ ਉਹਨਾਂ ਨੇ ਚਾਹ ਬਣਾ ਲਈ ਥੋੜੀ ਜਿਹੀ ਵਧੀਆ
ਉਹ ਚੜ ਗਿਆ।
ਵਧੀਆ ਵੱਧ
ਵੱਧ ਤੇ ਵਧੀਆ ਹੈ, ਸਵਾਦ ਵੀ ਸੀ, ਤਾਂ ਹੀ ਤਾਂ ਬਣਾਈ ਵੀ ਹੈ ਨਾ ਵਧੀਆ।
ਚਾਹੀਦਾ ਗੱਲ ਆ।
ਤੇ ਦੁੱਧ ਉਹਨਾਂ ਨੇ ਫਲ ਲੈ ਕੇ ਆਉਂਦੇ ਹੁੰਦੇ
ਮਾਰ ਹਾਕ।
ਚੱਲ ਹੋ ਕਹਾਣੋ, ਪਿਲਾ ਦੇ ਬਾਈ ਨੂੰ ਚਾਹ ਪਾ ਕੇ ਦੇ ਤੂੰ ਕੱਪ ਵਿੱਚ ਨੂੰ, ਪੀ ਲੈਣੀ ਉਹਨੇ ਉੱਪਰ।
ਐਨ ਗੜੀ ਗੜੀ ਜੀ। ਤੇ ਲੱਗੇ ਹੋਏ ਤੇ ਉਹਦੇ ਵਾਲੇ
ਆਇਓ ਵੀਰੇ, ਪੀ ਲਓ ਚਾਹ ਯਾਰ ਘੁੱਟ ਘੁੱਟ। ਖੋਲ ਲਾ ਹੁਣ, ਰੱਖ ਲੈ ਇਹਦੇ ਪਰ ਨੂੰ ਇੱਥੇ ਨੂੰ।
ਆਹ ਬਹੁਤ ਵਧੀਆ ਮਤਲਬ ਯਾਰ ਇਹ ਜਗ੍ਹਾ ਬਹੁਤ ਵਧੀਆ ਹੈ।
ਹਾਂ ਫਿਰ ਤੂੰ, ਮੈਂ ਕਹਿਣਾ ਜੇ ਹੁਣ ਤੂੰ ਚਾਹ ਪਿਲਾਉਣ ਦਾ ਇੱਧਰ ਗੈਲ ਹੋ ਕੇ ਬਲੌਗ ਫਿਰ ਬਾਅਦ ਚ ਬਣਦਾ।
ਗੁਰਦੁਆਰਾ ਸਾਹਿਬ ਨੇ ਕਾਫੀ ਜ਼ਿਆਦਾ। ਹਾਂਜੀ, ਮੈਂ ਤਾਂ ਹੁਣ ਐਂ ਕਰਦੇ ਹਾਂ, ਨਾਲ ਦੀ ਨਾਲ ਇੱਥੇ ਬੱਚੇ ਚਾਹ ਪਿਲਾ ਦਈਏ। ਵੀਰ ਕਹਿੰਦਾ ਚਾਹ ਪਿਲਾ ਦਿਓ ਪਹਿਲਾਂ, ਬਾਕੀ ਬਾਅਦ 'ਚ ਫਿਰ ਆਪਾਂ।
ਪੀ ਲਓ ਚਾਹ, ਅਸੀਂ ਇੱਥੇ ਹੀ ਲਿਆਉਂਦੇ, ਕੋਈ ਗੱਲ ਨਹੀਂ, ਉੱਥੇ ਹੀ ਪਿਲਾ ਦਿੰਦੇ।
ਚਾय ਪੀ ਲਓ।
ਨਹੀਂ ਕੱਲ੍ਹ ਨੂੰ ਕੰਮ ਛਡਾਉਣਾ, ਉਹਨੇ ਕਹਿਣਾ ਸਾਡਾ ਕੰਮ ਛਡਾਤਾ ਚਾਹ ਦੇ ਚੱਕਰ 'ਚ।
ਇਹ ਗੁਰਦੁਆਰਾ ਸਾਹਿਬ ਨੇ ਸਪੈਸ਼ਲ ਮਤਲਬ ਕਿ ਆਪਣਾ ਇਹ ਇੱਕ ਟਰੈਕਟਰ ਜਾਂ ਟਰਾਲੀ, ਇਹ ਮਤਲਬ ਕਿ ਸਪੈਸ਼ਲ ਉਹਦੇ ਤੇ ਚਾਰੇ ਵਾਸਤੇ ਰੱਖਿਆ
ਟਰੈਕਟਰ ਬਹੁਤ
ਖੜਾ ਹੋਇਆ।
ਵੀ ਇੱਥੇ ਕਹਿੰਦੇ ਜਿਹੜੇ ਚਾਰਾ ਹੈ ਵੱਢ ਕੇ ਲੈ ਕੇ ਜਾਣਾ ਹੈ ਤੇ ਜਿਹੜੇ ਪਸ਼ੂ
ਹਾਂ ਉਹ ਯਾਰ ਹੁਣ
ਇੱਕ ਰਾਤ ਪਾ ਲਓ।
ਰੱਖੇ ਹੋਏ ਆ ਨਾ।
ਕਿਹਨੂੰ। ਸ਼ਾਬਾਸ਼, ਲਿਮਟ ਲਿਮਟ ਵਿੱਚ।
ਆ ਫੜੋ ਜੀ ਬਾਬਾ ਜੀ ਚਾਹ।
ਬਾਬਾ ਜੀ ਖਾਲਸਾ ਜੀ।
ਵਾਹਿਗੁਰੂ ਜੀ।
ਓਏ ਖਾਲਸਾ ਵੀ ਫਤਿਹ ਜੀ, ਹੋ ਠੀਕ ਠਾਕ ਹੋ ਬਾਬਾ ਜੀ?
ਹਾਂ,
ਓਏ ਲੈ ਲੈ ਚਾਹ ਲੈ ਲੈ ਤੂੰ।
ਹੋਰ ਗੁੰਡਿਆ ਰਹਿ ਗਿਆ ਜੀ।
ਉਹ ਵੀ ਆਏਗਾ ਜੇ ਉਹਨਾਂ ਨੂੰ ਦੇ ਰਿਹਾ, ਮੈਂ ਵੀ ਲਵਾਂ।
ਆ ਜਾ ਬਾਬਾ ਜੀ।
ਹਾਂਜੀ
ਨਹੀਂ, ਮੈਂ ਨਹੀਂ, ਇਹਨਾਂ ਨੂੰ ਦਿਓ ਜੀ ਇਹਨੂੰ।
ਹਾਂਜੀ, ਛਕਦੇ ਨੇ ਤੁਸੀਂ?
ਠੀਕ ਹੈ ਬਾਬਾ ਜੀ।
ਇਹ ਸ਼ੌਕੀਨ ਨੇ ਜ਼ਿਆਦਾ ਚਾਹ ਦੇ ਤਿੰਨ ਜਾਣੇ।
ਅੱਛਾ ਜੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੇ ਸ਼ੌਕੀਨ ਆ ਉਹਨਾਂ ਨੂੰ ਇਹ ਦੋ, ਪਰ ਉਹ ਤ੍ਰਿਪਤ ਹੋਵੇ ਬੰਦੇ ਦੀ।
ਉਹ ਆਉਂਦਾ ਸਾਡਾ ਮੈਂਬਰ ਇੱਕ, ਉਹ ਦੇਖ, ਉਹ ਦੇਖ, ਹੱਥ ਪੂੰਝਿਆ ਤੇ ਚੋਲੇ ਮਗਰੀ ਮਗਰ ਸਾਲਾ ਆਉਂਦਾ ਆਉਂਦਾ।
ਠੀਕ ਹੈ ਜੀ। ਨਾ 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 ਠੀਕ ਹੈ ਜੀ। ਜ਼ਿਮੀਂਦਾਰਾਂ ਦਾ ਨਲਕਾ ਹੁੰਦਾ ਜੀ ਕਹਿੰਦੇ, ਉਹਨੂੰ ਕਹਿੰਦੇ ਹੁੰਦੇ ਵੀ ਆਪਣੀ ਬੈਕ ਤੇ ਹੀ ਹੁੰਦਾ ਜੀ ਉਹ, ਹੱਥ ਮਾਰਿਆ ਜਿਹੜੇ ਸਾਫ਼ ਕਰਿਆ, ਚੱਲ ਮੇਰੇ ਭਾਈ।
ਹਾਂ,
ਤੂੰ ਵੀ ਲੈ ਲੈ ਸੁਣ।
ਇਹ ਪੰਜਾਬੀਆਂ ਦੀ ਕਹਾਵਤ ਆ।
ਚੱਠਾ ਕਹਿੰਦੇ, ਚੱਠਾ ਜ਼ਿਮੀਂਦਾਰਾਂ ਦਾ ਚੱਠਾ ਕਹਿੰਦੇ ਚਤਰਾਂ ਦਾ ਹੀ ਹੁੰਦਾ।
ਹੈ ਹਾਂ, ਇਹ ਲਾ ਲਓ, ਚੱਲ ਬਸ ਏਦਾਂ ਕਹਿ ਲਓ। ਹਾਂ ਏਦਾਂ ਕਹਿ ਲਓ, ਨਲਕਾ ਲਾ ਲਓ ਚਾਹੇ ਕੁਛ ਲਾ ਲਓ, ਖੇਤਾਂ 'ਚ ਕੰਮ ਕਰਨੇ ਵਾਲੇ ਦਾ ਭਾਈ ਆਹੀ ਆ।
ਕਹਿੰਦੇ ਕੋਈ ਸੈਨੀਟਾਈਜ਼ਰ ਨਹੀਂ ਕੰਮ ਆਉਂਦਾ। ਹਾਂ, ਲੈ ਲਓ ਬਾਈ ਥੋੜੀ ਜੀ।
ਨਹੀਂ ਨਹੀਂ, ਇਹਨਾਂ ਨੂੰ ਪਿਆਓ ਜੀ, ਕੰਮ ਕਰਨ ਵਾਲੇ ਨੂੰ।
ਠੀਕ ਆ ਬਾਬਾ ਜੀ।
ਤੁਹਾਡੀ ਡਿਊਟੀ ਸਖਤ ਹੈ ਜੀ।
ਹਾਂ
ਜਿਹੜੇ ਠਾਣਨੇ ਵਾਲੇ ਦੀ ਹੁੰਦੀ, ਉਹਦੀ ਡਿਊਟੀ ਸਖਤ ਹੁੰਦੀ ਆ।
ਉਹ ਵੀ ਗੱਲ ਹੈਗੀ ਆ।
ਆ ਵੀ ਦੋ ਫਿਰ ਇਹਨਾਂ ਨੂੰ ਰਸ।
ਆ ਲਓ ਜੀ ਚਾਹ, ਲਓ ਜੀ ਚਾਹ।
ਬਸ ਲਓ ਵੀਰੇ,
डंडा ले, डंडा दे, खोली डंडा के नीचे देख, दो डंडा।
ਆ ਦੇਖ, ਆ ਤੇਰੀ ਫੋਟੋ ਇਹਦੇ ਤੇ ਇੱਧਰ।
ਨਾਲੇ ਫੋਟੋ ਆ ਜਾਣੀ ਤੁਹਾਡੀ, ਨਾਲੇ ਕਹਿੰਦਾ ਫੋਟੋ ਆ ਜਾਣੀ ਆ।
ਹਾਂਜੀ। ਹਾਂ,
ਲੈ ਵੀ ਨਿਕਾਲੇ ਬਾਈ ਆ। ਲਓ ਵੀਰਾ ਜੀ ਖਾਲਸਾ ਜੀ।
ਥੋੜੀ ਥੋੜੀ ਦੋ ਦੋ ਘੁੱਟਾਂ ਦੇ ਦਿਓ ਜੀ ਪਾ ਕੇ ਬਸ।
ਵਾਹ, ਲਓ ਵੀਰਾ ਜੀ।
ਲਓ ਜੀ,
ਹਾਂ ਲੈ ਬਾਬਾ ਨਿਕਾਲ।
ਬਾਬੇ ਨੂੰ ਉੱਧਰ ਵੀ ਪਾ ਦੇ।
ਆ ਫੋਟੋ ਲੱਗੀ, ਉਹ ਬਾਬੇ ਦੀ ਫੋਟੋ ਲਾਉਣੀ ਆ।
ਉਹਦੀ ਬਾਬਾ ਜੀ ਉਹਦੀ ਲੈ ਦੋ ਲੈ ਲੈ, ਦੋ ਲੈ ਲੈ, ਤੂੰ ਦੋ ਲੈ ਲੈ, ਤੂੰ ਨਾਰਾਜ਼ ਨਾ ਹੋ।
ਔਰ ਲੈ ਲਾ, ਔਰ ਲੈ ਲੈ, ਇੱਕ ਲੈ ਲਾ, ਔਰ ਲੈ ਲੈ, ਉਹ ਦੋ ਲੈ, ਤਿੰਨ ਲੈ। हाँ
ਹਾਂ ਹਾਂ, ਆਏ ਹਾਏ, ਮਜ਼ਾ ਆ ਗਿਆ, ਮਜ਼ਾ ਆ ਗਿਆ।
दिखता है बीच में दिखता है। ਲਓ ਭਾਜੀ ਤੁਸੀਂ ਵੀ ਲੈ ਲਓ।
ਹਾਂ ਜੀ, ਮਜ਼ਾ ਆ ਗਿਆ। ਮੈਂ ਵੀ ਉਹ ਖੁਸ਼ ਹੋ ਜਾਂਦਾ ਸਾਡਾ ਬੰਦਾ ਇੰਨੇ ਨਹੀਂ।
ਚਲੋ ਵਧੀਆ ਜੀ, ਖੁਸ਼ੀ ਹੋ ਚਾਹੀਦੀ ਸਾਰੇ ਪਾਸੇ ਹੀ।
ਇਹ ਕਹਿੰਦੇ ਵੀ ਤੂੰ ਸਾਡੇ ਨਾਲ ਬਾਗ ਚੱਲ ਉਧਰ, ਉਹ ਲੈ, ਤੂੰ ਵਗ ਜਾ।
ਲਓ ਬਾਬਾ ਜੀ,
ਲਓ ਜੀ ਹੋਰ ਲੈ ਤੁਸੀਂ ਲੈ ਲਓ, ਲੈ ਲਓ ਬਾਬਾ ਜੀ, ਵਧੀਆ ਬਣੀ ਵੀ ਹੈ ਜੀ। ਹੋਰ ਭਰ ਲਿਆਂਦਾ ਆਪਾਂ ਨੇ ਇੱਕ ਡੱਬੂ,
ਉਹ ਕਾਹਨੂੰ
ਬਚਾ ਕੇ ਹੱਥ ਬਣਾ ਪਵੇ। ਚਾਹ ਬੱਟ ਨਿਕਲੇ ਪਿਆ, ਵਧੀਆ ਬਣੀ ਵੀ ਨਾ।
ਬਹੁਤ ਵਧੀਆ, ਬਹੁਤ ਵਧੀਆ,
ਹਾਂ
ਕਿਹੜੀ ਵਾਰ ਹੋਰ ਤਾਂ ਵਾਲਾ।
ਆਨੰਦ ਆ ਗਿਆ ਜੀ।
ਹੁਣ ਹੋਰ ਜੇ ਉੱਥੇ ਬੈਠੇ ਆ ਫਿਰ ਡੰਡਾ ਉੱਥੇ ਹੁਣ ਧਰ ਕੇ ਆਇਆ ਮੈਂ ਤੇਰੇ ਕੋਲੇ।
ਪਾ ਲਓ। ਓ ਰੱਬਾ ਮੇਰੇ, ਡੰਡਾ ਡੁੰਡਾ ਦਾ ਕਾਹਨੂੰ ਮਾਰਨਾ ਠੰਡ ਦੇ ਵਿੱਚ।
ਆਜਾ ਗਲਾਸ ਲੈ ਲੈ ਯਾਰ।
ਗਲਾਸ ਹੀ ਤੋੜ ਦੇਣਾ
ਗਲਾਸ ਦੇ ਦੇ, ਕੋਈ
ਗਲਾਸ ਹੀ ਗਲਾਸ ਦੇ
ਗਲਾਸ ਦੇ।
ਗੱਲ ਨਹੀਂ, ਕੋਈ ਗਲਾਸ ਹੋਰ ਦੇ ਦੇ ਯਾਰ,
ਹੋਰ ਹੈਗਾ, ਹੋਰ ਹੈਗਾ ਗਲਾਸ।
ਦੇ ਗਲਾਸ ਦੇ ਦੇ
ਆ ਲੈ ਬਾਈ, ਲੈ ਹੋਰ।
ਹੋਰ ਉਹਨਾਂ ਦੇ ਗਲਾਸ। ਕਿਆ ਗੱਲ ਆ।
ਗਲਾਸ ਹੋਰ ਉਹਨੂੰ ਚਾਹ ਦਾ।
ਲਓ ਜੀ।
ਇਹੋ ਜਿਹੀ ਰੌਣਕਾਂ ਬਾਬੇ ਨਾਨਕ ਨੇ ਕਿੱਥੇ ਦੇਣੀ ਆ ਦੀ ਸਾਨੂੰ। ਕਿੱਥੇ ਆਪਾਂ ਇਕੱਲੇ ਹੀ ਪੀਣ ਨੂੰ ਫਿਰਦੇ ਤੇ ਕਿੱਥੇ ਕਿੰਨੀਆਂ ਸੰਗਤਾਂ ਦੇ ਮੂੰਹ 'ਚ ਚੀਜ਼ ਪੈਣੀ ਹੈ।
ਹੋਰ ਸਹੀ ਗੱਲ ਹੈ ਜੀ।
ਕਿਧਰੇ ਕਿਧਰੇ ਕਹਾਣੀ ਚੱਲਦੀ ਹੈ ਬਾਈ, ਸਟੋਰੀਆਂ ਚੱਲਦੀਆਂ, ਇਹ ਲਿਖਿਆ ਹੋਇਆ ਸਾਰਾ ਕੁਝ ਪਹਿਲਾਂ ਹੀ। ਬਾਬਾ ਜੀ ਕਿੰਨੇ ਕੁ ਡੰਗਰ ਰੱਖੇ ਹੋਏ ਆ ਇੱਥੇ? ਮੱਝਾਂ ਕਿੰਨੀਆਂ ਕੁ?
ਹੈਗੇ ਜੀ 60-70 ਜੀ ਸਾਰੇ ਜੀ।
ਅੱਛਾ 60-70 ਵਿੱਚੇ ਮੱਝਾਂ ਗਏ ਆ।
ਹਾਂ ਹਾਂ ਜੀ, ਸਾਰੇ ਜੀ ਟੋਟਲ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂ ਲਾਗੇ ਛਕਣਾ, ਅਸੀਂ ਵੀ ਛਕਦੇ ਹਾਂ, ਅਸੀਂ ਵੀ ਛਕਦੇ ਹਾਂ। ਚਲੋ ਠੀਕ ਹੈ ਬਾਬਾ ਜੀ। ਲਓ ਜੀ ਨਹਾ ਧੋ ਕੇ ਹੋ ਗਏ ਜੀ ਅਸੀਂ ਤਿਆਰ, ਰੈਡੀ ਸਾਰੇ, ਚੇਂਜ ਵਗੈਰਾ ਕਰ ਲਏ ਆਪਾਂ ਨੇ ਸਾਰਿਆਂ ਨੇ। ਖਾਲਸਾ ਸੱਜ ਗਿਆ ਇੱਧਰ ਸਾਡਾ ਬੰਦਾ
ਹਾਂ ਜੀ, ਬਿਲਕੁਲ ਜੀ।
ਤੇ ਚਾਚਾ ਵੀ ਰੈਡੀ ਹੈ ਸਾਰੇ। ਬੰਦਾ ਕਿੱਥੇ ਆਪਣਾ ਹੋਰ ਇੱਕ ਫੋਰਮੈਨ ਉਹ ਨਿਕਲ ਗਿਆ, ਠੀਕ ਹੈ।
ਆਪਾਂ ਬੰਦੇ।
ਤੇ ਹੁਣ ਅਸੀਂ ਜਾਣਾ ਜੀ ਜਿਹੜਾ ਵੀ ਹੁਣ ਤੁਹਾਨੂੰ ਗੁਰੂ ਘਰ ਦੇ ਆਪਾਂ ਤੁਹਾਨੂੰ ਉਰੇ ਦਾ ਇਤਿਹਾਸ ਦੇ ਉੱਪਰ ਆਪਾਂ ਥੋੜ੍ਹਾ ਚਾਨਣਾ ਪਾ ਦਿੰਦੇ ਤੁਹਾਨੂੰ। ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਂਦਨੀ ਚੌਕ ਨੂੰ ਆਉਣਾ ਸੀਗਾ ਤਾਂ ਉਸ ਤੋਂ ਪਹਿਲਾਂ ਇੱਕ ਬੰਦਾ ਸੀ, ਗਰੀਬ ਪਰਸਨ ਸੀਗਾ, ਜਿਹਨੇ ਕਿਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀ ਵੀ ਸੀਗੀ, ਜਿਹਦਾ ਨਾਮ ਸ਼ਾਇਦ ਮੈਨੂੰ ਨਹੀਂ ਪਤਾ, ਤੁਹਾਨੂੰ ਮੇਰੇ ਨਾਲ ਤਾਂ ਵੱਧ ਕਿਸੇ ਨੂੰ ਪਤਾ ਵੀ ਹੋਊਗਾ, ਪਰ ਥੋੜ੍ਹੀ ਜਿਹੀ ਹਿਸਟਰੀ ਸਮਝਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ। ਉਹ ਅਰਦਾਸ ਕਰੀ ਵੀ ਮੈਂ ਬਹੁਤ ਗਰੀਬ ਆ, ਮੇਰਾ ਕੋਈ ਮਸਲਾ ਹੱਲ ਹੋ ਜਾਵੇ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਵੱਲ, ਮਤਲਬ ਦਿੱਲੀ ਦੇ ਰਸਤੇ 'ਚ ਰਹਿ ਗਿਆ, ਪਹਿਲਾਂ ਘੁੰਮਦੇ ਘੁਮਾਉਂਦੇ ਇੱਥੇ ਪਹੁੰਚੇ ਸੀਗੇ ਅਤੇ ਉਰੇ ਆ ਕੇ ਉਹਨਾਂ ਦੀ ਫਰਿਆਦ ਸੁਣੀ ਅਤੇ ਇੱਥੇ ਬੰਦੇ ਦੇ ਕੋਲ ਬੈਠੇ ਸੀ, ਜਿੱਥੇ ਹੁਣ ਗੁਰਦੁਆਰੇ ਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਵੀ ਕਰਾਵਾਂਗੇ। ਅਤੇ ਉਹਨੂੰ ਕਿਹਾ ਤਾਂ ਭਾਈ ਸਾਨੂੰ ਪਤਾ ਲੱਗਿਆ ਸੀਗਾ ਤੇਰੀ ਅਰਦਾਸ ਬੇਨਤੀ ਹੈਗੀ ਹੈ ਸਾਡੇ ਕੋਲ, ਵੀ ਆਹ ਚੱਕ ਭਾਈ, ਉਹਨਾਂ ਨੇ ਮਤਲਬ ਕਿ ਸੋਨੇ ਦੇ ਕੁਛ ਉਹ ਦੇ ਦਿੱਤੇ ਉਹਨਾਂ ਨੂੰ, ਸਮਾਨ ਵੀ ਲਿਆਉਣਾ ਉਹਨਾਂ ਨਾਲੇ, ਮੈਂ ਲੰਗਰ ਛਕਣਾ ਭਾਈ, ਨਾਲੇ ਤੂੰ ਆਪਣਾ ਮਸਲਾ ਹੱਲ ਕਰ ਲਈ। ਉਹ ਬੰਦਾ ਪਰ ਇੱਥੇ ਤੋਂ ਸ਼ਹਿਰ ਦੇ ਵਿੱਚ ਕਿਤੇ ਉਹਦੇ ਕੋਲ ਗਿਆ, ਹਲਵਾਈ ਦੇ ਕੋਲ, ਅਤੇ ਹਲਵਾਈ ਦੇ ਕੋਲ ਜਾਣ 'ਤੇ ਹਲਵਾਈ ਨੇ ਕਿਹਾ ਵੀ ਇਹ ਤਾਂ ਬੜਾ ਗਰੀਬ ਬੰਦਾ, ਇਹ ਤਾਂ ਚੋਰੀ ਚਾਰੀ ਕਰਕੇ ਲੈ ਕੇ ਆਇਆ, ਵੀ ਇੰਨੇ ਕੀਮਤੀ ਜਿਹੜੇ ਵੀ ਇਹਦੇ ਕੋਲ ਸਮਾਨ ਹੈ। ਲੈ ਕਿੱਧਰ ਗਿਆ?
ਹਾਂਜੀ
ਆਲੇ ਦੁਆਲੇ ਝਾਕੀ ਜਾਂਦਾ ਵਿੱਚ ਆ ਉਹਨਾਂ ਨੂੰ ਤੇ ਮੈਂ ਤੈਨੂੰ ਦੱਸਾਂ ਤੁਹਾਨੂੰ ਮੈਂ। ਹਾਂ, ਫਿਰ ਜਿਹੜੀ ਉਹ ਗੱਲ ਆ ਨਾ ਬਈ ਉਹ ਚਲੇ ਗਏ ਉੱਥੇ ਉਹਦੇ ਕੋਲ, ਹਲਵਾਈ ਦੇ ਕੋਲ।
ਹਾਂਜੀ ਹਾਂਜੀ ਹਾਂਜੀ,
ਹਲਵਾਈ ਨੇ ਕੰਪਲੇਂਟ ਦਰਜ ਕਰਾਤੀ ਵੀ ਇਹ ਗਰੀਬ ਬੰਦਾ ਕਿਤੇ ਚੋਰੀ ਕਰਕੇ ਲੈ ਕੇ ਆਇਆ,
ਠੀਕ ਹੈ। ਚੋਰੀ ਕਰਕੇ ਲੈ ਕੇ ਆਇਆ, ਸਹੀ ਗੱਲ ਹੈ ਵੀ ਇੱਕ ਵਾਰੀ ਯਕੀਨ ਨਹੀਂ ਹੁੰਦਾ ਬੰਦੇ ਨੂੰ ਵੀ ਇਹ ਪਹਿਲਾਂ
ਯਕੀਨ ਨਹੀਂ ਹੁੰਦਾ। ਤਾਂ ਜਦੋਂ ਉੱਥੇ ਮੰਨ ਲਾ ਵੀ ਪੁਲਿਸ ਆ ਗਈ ਮੌਕੇ ਦੀ, ਜੋ ਕੁਛ ਮਰਜ਼ੀ ਲਾ ਲਾ, ਹੁਣ ਤੂੰ ਇੱਧਰ ਚਲੇ ਜਾ।
ਹਾਂ,
ਮੈਂ ਤੁਹਾਡੇ ਨਾਲ ਹੀ ਜੀ
ਮੈਨੂੰ ਆਏਂ ਆਉਂਦਾ ਵੀ ਜੇ ਤੁਸੀਂ ਮੈਨੂੰ ਐਂ ਲੱਗੇ ਵੀ ਤੁਸੀਂ ਗੱਲ ਸੁਣ ਰਹੇ ਹੋ,
ਅਸੀਂ ਸੁਣ ਰਹੇ ਹਾਂ, ਬਕਾਇਦਾ ਸੁਣ ਰਹੇ ਹਾਂ।
ਗੱਲ ਸੁਣ ਰਿਹਾ ਮੈਂ ਉਧਰ
ਜੇ ਤੁਸੀਂ ਸੁਣੋਗੇ ਤਾਂ ਇਹ ਵੀ ਸੁਣਨਗੇ। ਮੈਂ ਤੁਹਾਨੂੰ ਸੁਣਾ ਰਿਹਾ, ਇਹਨਾਂ ਨੂੰ ਤਾਂ ਆਪਣੇ ਆਪ ਪਤਾ ਲੱਗ ਜਾਣਾ ਸਾਰੀ ਗੱਲ ਦਾ।
ਬਿਲਕੁਲ ਠੀਕ, ਬਿਲਕੁਲ ਸਹੀ ਗੱਲ ਹੈ ਜੀ।
ਤਾਂ ਉਹਨੂੰ ਉਸ ਸਮੇਂ ਦੇ ਜਿਹੜੇ ਪੁਲਿਸ ਲਾ ਲਓ ਜਾਂ ਕੁਛ ਕੋਈ ਵੀ ਲਾ ਲਓ ਹੈ ਨਾ, ਉਹਨਾਂ ਨੇ ਉਹਨਾਂ ਨੂੰ ਮਤਲਬ ਫੜਿਆ ਵੀ ਦੱਸ ਕਿੱਥੋਂ ਆਇਆ।
ਹੂੰ। ਕੋਤਵਾਲ ਲਾ ਲਓ, ਕੁਛ ਲਾ ਲਓ। ਹਾਂ ਹਾਂ
ਉਹ ਕਹਿੰਦੇ ਵੀ ਮੇਰੇ ਦਰ ਦੇ ਉੱਪਰ ਇੱਕ ਫਕੀਰ ਆਇਆ ਹੋਇਆ, ਵੀ ਮੈਨੂੰ ਤਾਂ ਉਹਦੇ ਕੋਲ ਤੇ ਮਿਲੇ ਭਾਈ, ਠੀਕ ਹੈ ਨਾ।
ਹਾਂ ਹਾਂ।
ਅਤੇ ਔਰੰਗਜ਼ੇਬ ਨੇ ਉਸ ਸਮੇਂ ਮਹਾਰਾਜ ਦੇ ਉੱਪਰ 500 ਮੋਹਰਾਂ ਦਾ ਉਹ ਰੱਖਿਆ ਵਾ ਸੀਗਾ ਵੀ ਜਿਹੜਾ ਤੇਗ ਬਹਾਦਰ ਨੂੰ ਮੈਨੂੰ ਫੜਾਊਂਗਾ, ਠੀਕ ਹੈ ਨਾ, ਵੀ ਉਹਨੂੰ 500 ਮੋਹਰਾਂ ਦਿੱਤੀਆਂ ਜਾਣਗੀਆਂ।
ਅਨਾਮ। ਹਾਂ, ਅਨਾਮ, ਠੀਕ ਹੈ ਜੀ। ਹਾਂ
ਨਾਮ।
ਤਾਂ ਉਹ ਆ ਗਿਆ, ਉਹਨੇ ਆ ਕੇ ਦੱਸਿਆ ਵੀ ਕੌਣ ਆ ਤੂੰ?
ਹਾਂ
ਉਹ ਕਹਿੰਦਾ ਮੈਂ ਭਾਈ ਸਿੱਖਾਂ ਦਾ ਗੁਰੂ ਆ ਨੌਵਾਂ, ਵੀ ਤੇਗ ਬਹਾਦਰ ਮੇਰਾ ਨਾਂ ਹੈ।
ਹਾਂ ਹਾਂ, ਸਹੀ ਹੈ।
ਅਤੇ ਉਹ ਕਹਿੰਦਾ ਵੀ ਮੈਂ ਭਾਈ ਇੱਥੇ ਗ੍ਰਿਫਤਾਰੀ ਦੇਣ ਵਾਸਤੇ ਹੀ ਆਇਆ ਸਪੈਸ਼ਲ, ਅਤੇ ਇਹਦਾ ਭਲਾ ਕਰਨ ਵਾਸਤੇ ਆਇਆ।
ਹੂੰ
ਇਹਦੇ ਕੋਲ ਵਿਚਾਰੇ ਕੋਲ ਪੈਸਾ ਨਹੀਂ ਹੈ ਕੋਈ, ਵੀ ਜਿਹੜੀਆਂ ਮੋਹਰਾਂ ਮੈਨੂੰ ਮੇਰੇ ਇਨਾਮ ਦੀਆਂ ਰੱਖੀਆਂ ਹੋਈਆਂ, ਇਹਨੂੰ 500 ਮੋਹਰਾਂ ਦੇ ਦਿਓ, ਮੈਨੂੰ ਗ੍ਰਿਫਤਾਰ ਕਰ ਲਓ।
ਹੂੰ ਹੂੰ ਹੂੰ।
ਫਿਰ ਉਹਨਾਂ ਨੇ ਕਿਆ ਕਰਿਆ ਸੀ, ਉਹ 500 ਮੋਹਰਾਂ ਤਾਂ ਉਹਨੂੰ ਦਿੱਤੀ ਹੀ ਦਿੱਤੀ, ਅਤੇ ਗ੍ਰਿਫਤਾਰ ਕਰਕੇ 9 ਦਿਨ ਇੱਥੇ ਭੋਰਾ ਇੱਧਰ ਪਰਲੇ ਪਾਸੇ
ਅੱਛਾ ਜੀ।
ਅੱਛਾ,
ਭੋਰੇ ਦੇ ਵਿੱਚ ਉਹ ਕੈਦ ਰੱਖੇ। ਅਤੇ ਉਸ ਤੋਂ ਬਾਅਦ ਵਿੱਚ ਫਿਰ ਚਾਂਦਨੀ ਚੌਂਕ ਲਿਜਾ ਕੇ ਉਹਨਾਂ ਦਾ ਜਿਹੜੀ ਉਹਨਾਂ ਨੇ ਸ਼ਹੀਦੀ ਦਿੱਤੀ ਸੀ, ਉਹ ਸਿਲਸਿਲਾ ਇੱਥੇ ਦਾ ਆ ਜਾਣੀ, ਉਹ ਮਤਲਬ ਸਾਰੇ ਦਾ ਸਾਰਾ ਉਹ
ਜੀ।
ਤੇ ਹੁਣ ਆਪਾਂ ਨੇ ਉਹ ਭੋਰਾ ਸਾਹਿਬ ਦੇ ਦਰਸ਼ਨ ਵੀ ਕਰਨੇ ਆ।
ਜਿਹੜੀ ਹਿਸਟਰੀ ਹੈਗੀ ਹੈ। ਭੋਰਾ ਸਾਹਿਬ ਦੇ ਦਰਸ਼ਨ, ਭੋਰਾ ਸਾਹਿਬ 'ਚ ਵੀ ਜਾਵਾਂਗੇ,
ਹੂੰ।
ਬਸ ਠੀਕ ਆ। ਤੇ ਹੁਣ ਆਪਾਂ
ਜਿੱਥੇ ਗੁਰਦੁਆਰਾ ਸਾਹਿਬ 'ਚ ਬਾਬਾ ਜੀ ਬੈਠੇ ਤੇ ਆ ਕੇ ਉਹ ਪਰਲੇ ਪਾਸੇ ਉੱਥੇ ਵੀ ਜਾਣਾ ਆਪਾਂ ਨੇ।
ਉੱਧਰ ਜਾ ਰਹੇ ਆ।
ਆਹ ਦੀਵਾਨ ਹਾਲ ਆ ਇੱਧਰ।
ਹਾਂਜੀ।
ਬਣੀ ਨਾ ਗੱਲ, ਹੁਣ ਤੁਹਾਨੂੰ ਮੈਂ ਦੱਸਦਾ ਨਾ ਜਿਹੜੀ ਗੱਲ ਮਾੜਾ ਮਾੜਾ ਕਸਾ ਪਰ ਪਤਾ ਲੱਗਣਾ ਚਾਹੀਦਾ, ਹਰ ਇੱਕ ਚੀਜ਼ ਕਿਤੇ ਆਏ ਆ, ਹਰ ਇੱਕ ਗੱਲ ਦਾ ਨੌਲੇਜ ਹੋਣੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ, ਨੌਲੇਜ ਹੋਣੀ ਚਾਹੀਦੀ ਆ।
ਨਾਲੇ ਦੇਖੋ ਕਿੰਨੀਆਂ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਵੀ ਕੁਛ ਨਾ, ਹਾਂ ਸ਼ਾਇਦ ਥੋੜ੍ਹੀ ਬਹੁਤੀ ਕਮੀ ਹੋਊਗੀ ਮੇਰੇ ਦੱਸਣ ਦੇ ਵਿੱਚ, ਹਾਂ ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਦੱਸਣ ਦੀ ਕੋਸ਼ਿਸ਼ ਕੀਤੀ ਆ।
ਹੋ ਸਕਦਾ ਜਿੰਨਾ ਕੁ ਇਤਿਹਾਸ ਦਾ ਪਤਾ ਉਹਨਾਂ ਕੁ ਤਾਂ।
ਅਤੇ ਉਹ ਪਰਲੇ ਪਾਸੇ ਬਹੁਤ ਸੋਹਣੀਆਂ ਮੂਰਤਾਂ ਵਗੈਰਾ ਬਣਾਈਆਂ ਹੋਈਆਂ, ਖੂਬਸੂਰਤੀ। ਇੱਧਰ ਚੱਲੀਏ
ਚਲੋ ਜੀ
ਨਾ, ਆ ਜਾਓ।
ਆ ਜਾਣੇ ਆ।
ਜੋੜੇ ਦੇ ਚੱਕਰ ਤਾਂ ਨਹੀਂ
ਉਹ ਨਹੀਂ ਬਾਬੇ ਆ ਜਾ।
ਕੋਈ ਹੁੰਦਾ ਵੀ ਇੱਧਰ ਨੂੰ। ਅੱਛਾ, ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਆ ਨਾ।
ਹਾਂ ਹਾਂ ਦੇਖੋ, ਆ ਦੇਖ ਇੱਕ ਨੈਚੁਰਲ ਜੀ ਗੱਲ, ਕਣਕ ਵੀ ਬੀਜੀ ਵੀ ਹੈ।
ਹਾਂ,
ਹੈਂ
ਅੱਛਾ, ਇੱਥੇ ਤੋਂ ਮੈਨੂੰ ਪੁਰਾਣਾ ਆਪਾਂ ਗਏ ਸੀ ਕਿਹੜਾ ਕੂਣੀ ਸਾਹਿਬ ਗੁਰਦੁਆਰਾ, ਕੂਣੀ ਸਾਹਿਬ, ਕੂਣੀ ਸਾਹਿਬ, ਹਾਂ ਚੰਡੀਗੜ੍ਹ।
ਕੂਣੀ ਸਾਹਿਬ, ਹਾਂ ਉਹ ਆਪਾਂ ਚੰਡੀਗੜ੍ਹ ਦੇ ਵਿੱਚ ਹੈ ਨਾ।
ਉਹ
ਉਹਦੇ ਵਿੱਚ ਹੈ ਇੱਕ ਚੱਪਲਾਂ ਵਾਲਾ
ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣ ਨੂੰ
ਇਹ ਯਾਰ ਕਮਾਲ ਕਰੀ ਜਾਂਦੇ ਬੰਦੇ, ਉਹ ਵੀ ਤਾਂ ਜੁੱਤੀ ਪਾਈ ਆਉਂਦੇ ਯਾਰ।
ਖਰਚਾ ਖਰਚਾ ਦੇਖ ਲੈਂਦੇ ਪਹਿਲਾਂ।
ਉੱਧਰ ਤੇ ਆ ਰਹੇ ਮੱਥਾ ਟੇਕ ਕੇ, ਜਦ ਇੱਧਰ ਨੂੰ ਜਾਣਾ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣ ਆਪਾਂ ਨੇ।
ਚਲੋ ਫਿਰ ਨਿਕਲ ਜਾਓ ਭਾਈ, ਇਹ ਨਹੀਂ ਹਟੇ, ਗੱਲਾਂ ਬਾਤਾਂ 'ਚ ਪਾ ਕੇ ਸਾਨੂੰ ਉਲਝਾ ਲਿਆ ਇਹਨਾਂ ਨੇ, ਆਪਣੇ ਰੂਟ ਪਰ ਚਲਾ ਲਿਆ ਸਾਨੂੰ ਇਹਨਾਂ ਨੇ।
ਚਲੋ ਆ ਜਾਓ ਇੱਧਰ ਨੂੰ ਆ ਜਾਓ, ਕੋਈ ਨਹੀਂ।
ਅੱਜ ਤਾਂ ਦਿਖਾਉਣੀ ਤੇ ਭਾਈ
ਹਾਂ
ਆਹ ਦੇ ਚੱਪਲਾਂ ਪਾਈਆਂ
ਸਾਧ ਸੰਗਤ ਨੂੰ।
ਪਾ ਕੇ ਆ।
ਲੈ ਹੁਣ ਦੱਸ ਕਿਆ ਯਾਰ ਮੈਨੂੰ ਜਤਿੰਦਰ ਯਾਰ ਬਾਈ ਕੀ ਕਹਿੰਦਾ
ਹੁਣ ਬੋਲ।
ਉਹ ਬਾਬੇ ਨੇ ਕਿਹਾ ਮੈਂ ਤਾਂ।
ਪਤਾ, ਛੱਡ ਬਸ।
ਹੈਲੋ,
ਉਹ ਰੂਟ ਹੈ ਹੀ ਨਹੀਂ ਤੁਹਾਡਾ, ਤੁਹਾਨੂੰ ਰਸਤਾ ਹੀ ਨਹੀਂ ਹੈਗਾ।
ਚਲੋ ਜੀ ਤੂੰ ਮੰਗ ਨਾ ਚੱਲ ਹੁਣ ਜਿੱਥੇ ਜਾਣਾ ਜਾਂ ਤਾਰੀ ਲਾ ਕੇ ਪਾਰ ਕਰੀ ਹੁਣ ਚੱਲ।
ਸਤਿ ਸ਼੍ਰੀ ਅਕਾਲ। ਨਹੀਂ, ਅੱਜ ਮੈਂ ਘਰ ਨਹੀਂ ਹੈਗਾ, ਮੈਂ ਮਾੜਾ।
ਆ ਜਾ ਆ ਜਾ ਪਾਰਕ ਚ ਨੂੰ ਆ ਜਾ ਹੁਣ ਉੱਥੇ ਨੂੰ।
ਇੱਥੇ ਨੂੰ ਆਈਏ ਬਾਬਾ ਜੀ ਨਾ। ਹਾਂ ਜੀ ਆਏ ਨੂੰ ਜਾ ਹੋਣਾ ਜੀ ਨਾ। ਹਾਂ ਬਾਪੂ ਕਿਹੜਾ ਏਰੀਆ ਆਪਣਾ? ਲੁਧਿਆਣੇ ਤੋਂ ਜੀ? ਉਹ ਲੈ ਅਸੀਂ ਰੋਪੜ ਦੇ ਆ ਜੀ ਜਨਾਬ। ਨਾ ਲੁਧਿਆਣਾ ਤਾਂ ਤੁਸੀਂ ਜ਼ਿਲ੍ਹਾ ਦੱਸੀ ਜਾਂਦੇ, ਕੋਈ ਪਿੰਡ ਦੱਸ ਦਿਓ।
ਪਿੰਡ ਹਲਵਾਰਾ ਏਅਰਪੋਰਟ ਸਾਡਾ,
ਓਹੋ ਹਲਵਾਰ ਏਅਰਪੋਰਟ ਵਾਲੀ ਸਾਈਡ ਤੇ।
ਉਹਦੇ ਨਜ਼ਦੀਕ ਰਾਜਵਾਨਾ ਕਲਾਂ।
ਉਹ ਬਸ ਸਮਝ ਗਏ ਸਮਝ ਗਏ ਸਮਝ ਗਏ। ਅਸੀਂ ਚਮਕੌਰ ਸਾਹਿਬ ਤੋਂ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਹੁਣ ਤਾਂ ਕਿੱਧਰ ਚੱਲੇ ਆ ਦਰਸ਼ਨ ਕਰਨ ਅੱਜ ਇੱਥੇ ਕਰਕੇ ਫਿਰ ਅੱਗੇ ਕਿ ਵਾਪਸੀ ਆ?
ਆਏ ਆ ਜੀ, ਵਾਪਸੀ ਆ।
ਹਜੂਰ ਸਾਹਿਬ ਤੋਂ ਆਏ ਆ?
ਹਾਂਜੀ ਹਾਂਜੀ।
ਅਸੀਂ ਜਾ ਰਹੇ ਹਾਂ ਜੀ, ਅਸੀਂ ਜਾ ਰਹੇ ਹਾਂ ਸ਼੍ਰੀ ਚਮਕੌਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਰਾਤ ਤੁਰੇ ਸੀਗੇ ਜੀ ਅਸੀਂ, ਅੱਜ ਇੱਥੇ ਪਹੁੰਚ ਗਏ ਤੇ ਹੁਣ ਅੱਗੇ ਦੇਖਦੇ ਹਾਂ ਇੱਕ ਆਪਣਾ ਤਾਜ ਮਹਿਲ ਵੀ ਦਰਸ਼ਨ ਕਰ ਜਾਣੇ, ਗਵਾਲੀਅਰ ਦੇ ਕਿਲ੍ਹਾ ਦਰਸ਼ਨ ਕਰਦੇ ਕਰਦੇ ਜਿੱਦਣ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਦਿਨ ਹੈ ਉਦੋਂ ਉੱਥੇ ਪਹੁੰਚ ਜਾਣਾ ਜੀ ਅਸੀਂ।
ਅਸੀਂ 24 ਤਰੀਕ ਨੂੰ ਲੰਘੇ ਜੀ ਇੱਥੋਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਲਓ ਜੀ
ਚਾਚੇ ਨੇ ਸਾਨੂੰ ਦੇ ਲੋ, ਚਾਚੇ ਨੇ ਦੂਜੇ ਰਾਹ ਪਾ ਕੇ ਦੂਜੇ ਰਾਹ ਫੇਰ ਸੱਤ ਮੂਹਰੇ ਚੱਲ ਪਿਆ।
ਹਾਂ ਚਾਚਾ ਚਾਚਾ ਫਿਰ ਉਹੀ ਤਾਂ ਚੀਜ਼ ਆ ਇਹ।
ਜੇ ਉਹ ਚੀਜ਼ ਹੁੰਦੀ ਨਾ, ਜੇ ਉਹ ਚੀਜ਼ ਹੁੰਦੀ ਨਾ, ਉਹ ਬਾਈ ਨੇ ਜਦੇ ਰੋਕ ਲੈਣੇ ਤੇ।
ਆ ਵੀ ਗੱਲਾਂ ਚੱਲਦੇ ਨੇ ਸਾਡੇ ਮਹੰਤ ਸਾਹਿਬ ਬਾਬੇ ਕਹਿੰਦਾ ਇੱਧਰ ਨੂੰ ਆ ਜਾਓ।
ਜਿਹੜਾ ਕੰਮ ਕਰਾਉਣੇ ਵਾਲਾ ਲੱਗਿਆ ਹੋਇਆ ਨਾ, ਉਹਨੇ ਜਦੇ ਰੋਕ ਲੈਣਾ।
ਇਹ ਸਰਪੰਚ ਸਾਹਿਬ ਲਾਈ ਲੱਗਾ, ਇਹ ਜਦੇ ਕਿਸੇ ਦੀ ਗੱਲਾਂ 'ਚ ਆ ਜਾਂਦੇ ਆ।
ਇਹ ਕਹਿੰਦਾ ਸਰਪੰਚ ਸਾਹਿਬ ਲਾਈ ਲੱਗ ਸਰਪੰਚ ਹੈ, ਗੱਲਾਂ ਚੱਜਦਾ।
ਮੈਂ ਜੀ ਆਗਰੇ ਪਹੁੰਚਿਆ।
ਲਓ ਜੀ
ਅੱਛਾ ਕਿੰਨੇ ਆ ਪਾਰਕ ਦੇਖੋ, ਪੰਛੀ ਬਣਾਏ ਹੋਏ ਆ ਨਾ, ਮੋਰ
ਬਹੁਤ ਸੋਹਣੀ ਪਾਰਕ ਬਣੀ ਦੇਖ। ਆ ਜਿਹੜੇ ਪੰਛੀ, ਹਾਂ ਮੋਰ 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 ਬਣਾਤੀ, ਚਿੜੀ ਬਣਾਤੀ, ਸੋਹਣੇ ਬਣਾਏ ਹੋਏ।
ਚਿੜੀ, ਹਾਂ ਹਨਾ। ਉਹ ਫਿਰ ਕੁਲਫੀ।
ਇਹ ਤਾਂ ਹੈ। ਚਲੋ ਇੱਧਰ ਦਿਖਾਉਂਦੇ ਆਪਾਂ
ਅੱਛਾ ਵੀ ਝੂਠ ਬੋਲੀ।
ਸਿਰ ਪਰ ਕੱਪੜਾ। ਅੱਛਾ ਫੋਟੋ ਖਿਚਾਏ ਜੇ ਖਿਚਾਉਣੀ ਆ, ਕਿਉਂਕਿ ਇੱਧਰ ਲੋਕਾਂ ਨੂੰ ਨਹੀਂ ਪਤਾ ਹੈਗਾ ਜਿਹੜੇ ਵੀ ਸਿਰ ਤੇ ਹੈ ਨਾ।
ਹਾਂ ਪਰ ਆਪਾਂ ਨੂੰ ਫੋਟੋ ਸ਼ੂਟ ਕਰਵਾਉਣਾ ਵੀ ਯਾਰ।
ਹਾਂ ਆਪਾਂ ਫੋਟੋ ਵੀ ਕਰ ਲਾਂਗੇ। ਬਹੁਤ ਸੋਹਣਾ ਗੁਰਦੁਆਰਾ ਵਾਹਿਗੁਰੂ ਦੇ ਤਾਂ ਸਿੰਘ ਖੜਾਏ ਵੇ ਘੋੜੇ ਦੇ ਨਾਲ, ਘੋੜੇ ਦੀਆਂ ਨਾੜਾਂ ਵੀ ਦਿਖਾਈਆਂ ਪਈਆਂ।
ਵਾਹਿਗੁਰੂ। ਹਾਂ
ਇੱਥੇ ਕਿਰਪਾ ਕਰਕੇ ਇੱਥੇ ਤੋਂ ਖੋਲ ਦੋ। ਹੈਂ
ਸਾਰਾ ਨਵਾਂ ਮਾਲ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ। ਲੈ ਜੀ ਸੁਦਾਗਰ ਸਿੰਘ ਭੈਣੀ ਦੇਖ ਤੂੰ ਕਿੰਨੀ ਮਿਹਨਤ ਲੱਗੀ ਹੋਊਗੀ,
ਬਿਲਕੁਲ।
ਨਾੜਾਂ ਵੀ ਦਿਖਾਈਆਂ ਹੋਈਆਂ ਘੋੜੇ ਦੀਆਂ। ਦੇਖ ਲੈ ਕੋ ਐਡੇ ਐਡੇ ਇਹਦੇ ਨਾਲ ਤੇ ਵੀ ਬੜੇ ਬੜੇ ਬੰਦੇ ਹੁੰਦੇ ਤੇ ਜ਼ਿਆਦਾ ਗੱਲ ਆ ਇੱਕ। ਹੁਣੇ ਬਸ ਪਤਾ ਨਹੀਂ ਕਿਆ ਹੋ ਗਿਆ ਸਦਾਗਰ ਲੱਤ ਜਿੰਨਾ ਕਿ ਉਹਦੀ ਘੋੜੇ ਦੀ।
ਲੱਤ ਵੀ ਬੜੀ ਆ।
ਲੱਗ ਤਾਂ ਖੜਾ ਹੀ ਲੰਘ ਜਾਣਾ ਥੱਲੇ ਨੂੰ।
ਉਹ ਸਾਗਰ ਓਕੇ ਹੀ ਹੋ ਗਿਆ ਕੰਮ।
ਐਂ ਤੱਕ ਲੰਘ
ਉਸ ਦਾ ਕਿਹੜਾ ਕੇਲਾ ਕਿਹੋ ਜਿਹਾ ਲੱਗਿਆ ਹੋਇਆ ਯਾਰ?
ਇਹ ਮੋਰ ਕੇਲਾ, ਇਹ ਵੀ ਮੋਰ ਵਾਂਗੂ ਆਇਆ ਖਿਲ ਰਿਹਾ ਹੈ।
ਆਹੋ, ਮੋਰ ਦੇ ਪੰਖ ਕੇਲਾ ਨਾ, ਮੋਰ ਪੰਖ ਕੇਲਾ।
ਹਾਂ,
ਬੋਲੋ ਵਾਹਿਗੁਰੂ। ਚਲੋ ਹੁਣ ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਵਿੱਚ ਜੀ। ਇਸ਼ਨਾਨ ਪਾਣੀ ਆਪਾਂ ਨੇ ਸਾਰਾ ਕੁਝ ਕੀਤਾ ਹੋਇਆ। ਵਾਹਿਗੁਰੂ ਭਲਾ ਕਰੇ ਸਭ ਦਾ। ਹੁਣ ਕਰੋ ਅਰਦਾਸ ਬੇਨਤੀ ਸਾਰਿਆਂ ਲਈ ਕਰਨੀ ਹੈ, ਜਿੰਨੇ ਵੀ ਇਸ ਸਮੇਂ ਆਪਾਂ ਨੂੰ ਵੀਡੀਓ ਦੇਖਦੇ ਉਹਨਾਂ ਲਈ ਵੀ ਕਰ ਦੇਣੀ ਆ, ਠੀਕ ਹੈ ਨਾ।
ਬਿਲਕੁਲ ਜੀ।
ਗੁਰਦੁਆਰਾ ਮੰਜੀ ਸਾਹਿਬ ਜੀ, ਗੁਰੂ ਕਾ ਤਾਲ ਆਗਰਾ। ਸਿਰ ਢੱਕ ਕੇ ਅੰਦਰ ਆਓ ਜੀ ਦਰਬਾਰ ਸਾਹਿਬ ਵਿੱਚ, ਮੋਬਾਈਲ ਬੰਦ ਰੱਖੋ ਜੀ, ਜਰਾਬਾਂ ਉਤਾਰ ਕੇ ਪੈਰ ਧੋ ਕੇ ਅੰਦਰ ਆਉਣਾ ਜੀ। ਠੀਕ ਹੈ ਜੀ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ
ਮਹਿਲਾ ਪੰਜਵਾਂ। ਇੱਕ ਗੁਨਾਹਗਾਰ ਇੱਕ ਓੰਕਾਰ ਪ੍ਰਸਾਦਿ।
ਵਾਹਿਗੁਰੂ
ਕੀਤਿਆ ਵੰਡੈ ਕੀਏ ਕਿਉ ਪਏ ਕੋ ਜੀਉ।
ਵਾਹਿਗੁਰੂ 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 ਵਾਹਿਗੁਰੂ।
ਤਨ ਸਭੇ ਮਨ ਮਿੱਤਰ ਤੇ ਲੈਣ ਕਰ ਸੋ ਰਖ ਜੀਉ। ਜਿਨ ਸੋ ਕੀ ਨ ਟੁੱਟੀ ਕਬਰੋ ਹੋਵੇ ਭੰਗ ਜੀਉ। ਪਰ ਮੈਂ ਪ੍ਰਕਾਰ ਲਿਆ ਗੁਣ ਗਾਵਾਂ ਤਿਨ ਨਿਤ ਜੀਉ। ਆਏ ਮਿਲੋ ਸੰਤ ਸੱਜਣਾ, ਨਾਮ ਜਪਾ ਮਨ ਵਿੱਚ ਜੀਉ। ਜਿਕੇ ਸੁਣੇ ਨਾ ਜਾਣੇ ਜੋ ਮਾਇਆ ਮੋਹਿ ਛੰਦ ਜੀਉ। ਕਰਤੀ ਜਾਉ ਇਸਨੀ ਹੁਕਮਾਂ ਧਨ ਜੀਉ। ਨਾਮ ਧਿਆਵੇ ਸੱਜਣ ਚੱਲੇ, ਗੁਰ ਪੂਰੇ ਸਮਾਨ ਜੀਉ। ਹੁਕਮੇ ਜੁਗ ਮੈਂ ਆਇਆ ਚਰਨ ਸੰਜੋਗ ਜੀਉ। ਹੁਕਮੇ ਗੁਰਮੁਖ ਵਸਿਆ ਕਰਿਆ ਭੋਗ ਜੀਉ। ਨੋ ਕਰਤਾ ਵਿਸਰੇ ਜੁਗ ਸੋਲਾ ਸੋ ਜੀਉ। ਆਪ ਨੜੇ ਸੰਭਾਲਿਆ ਦਰਗਾ ਪੈਂਦਾ ਜਾਏ ਜੀਉ। ਐਸੇ ਸੁਖ ਭੁਜ ਲਾਇ ਮਨਾ ਆਏ ਜੀਉ। ਅਰਜਨ ਪੂਜਾ ਪਾਰ ਬ੍ਰਹਮਾ ਸੇਵਿਆ ਸੁਖ ਪਾਇਆ ਜੀਉ। ਆਪ ਸਦਾ ਪ੍ਰਗਟਿਆ ਆਪਣੀ ਆਪ ਪਾਉ ਜੀਉ। ਆਪੇ ਜਾਣਾ ਪੰਚਾਇ ਨਾਮ ਪਾਉ ਜੀਉ। ਮਨ ਤੇ ਕੋ ਨ ਵਿਸਰੇ ਆਪੇ ਪੈ ਆਪ ਜੀਉ। ਆਪ ਜਾਣਾ ਰਹਿ ਗਏ ਮਨ ਠਾਕਰ ਕਾਲ ਜੀਉ। ਸਾਦਾ ਭਲਾ ਪਾਈਏ ਦੂਜਾ ਨਾ ਪਾਲ ਜੀਉ। ਸਭ ਆਪਣਾ ਵਿਸਰੇ ਮਨ ਤੇ
ਵਾਹਿਗੁਰੂ।
ਆਪਣੇ ਆਪਣੀ
ਅੱਛਾ, ਇਹ ਗੁਰੂ ਦੀ ਕਿਆ ਹੋਇਆ?
ਇੱਥੇ ਗ੍ਰਿਫਤਾਰੀ ਹੋਈ ਸੀ।
ਅੱਛਾ, ਨਹੀਂ ਉਹ ਤਾਂ ਉਹਨੂੰ ਦਿੱਤੇ ਤੇ ਉਰੇ ਆ ਕੇ ਬੈਠੇ ਤੇ। ਹਾਂ, ਗ੍ਰਿਫਤਾਰੀ ਇੱਥੇ ਦੀ ਹੋਈ ਸੀ। ਹਾਂਜੀ। ਇਸ ਸਥਾਨ ਤੇ ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੈਠੇ ਸੀਗੇ ਕਿਸੇ ਸਮੇਂ ਤੇ। ਇੱਥੇ ਹੀ ਉਹ ਜਿਹੜਾ ਇਨਸਾਨ ਆ ਉਹਨੂੰ ਕੀਮਤੀ ਜਵਾਹਰਾਤ ਦਿੱਤੇ ਸੀ ਵੀ ਜਾ ਕੇ ਕੋਈ ਤੂੰ ਸ਼ਹਿਰ ਤੋਂ ਕੁਛ ਲਿਆ। ਇੱਥੇ ਤੋਂ ਗ੍ਰਿਫਤਾਰੀ ਹੋਈ ਸੀ। ਫਿਰ ਉਹ ਇੱਕ ਦੂਸਰੇ ਪਾਸੇ ਜਿੱਥੇ ਉਹਨਾਂ ਨੂੰ ਕੈਦ ਕਰਕੇ ਰੱਖਿਆ ਸੀਗਾ, ਉਹ ਉੱਥੇ ਵੀ ਤੁਹਾਨੂੰ ਥੋੜ੍ਹੀ ਦੇਰ ਤੱਕ ਆਪਾਂ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਲਓ ਜੀ, ਕਰੋ ਜੀ ਹੁਣ ਭੋਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਇੱਥੇ 24 ਘੰਟੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਗੁਰੂ ਕਾ ਤਾਲ ਆਗਰਾ, ਮੇਨ ਗੁਰਦੁਆਰਾ ਸਾਹਿਬ ਇਹ ਹੈ ਜੀ। ਤੇ ਪਹਿਲਾਂ ਤੁਸੀਂ ਦਰਸ਼ਨ ਕਰ ਲਏ ਜੀ ਆਪਣੇ ਭੋਰਾ ਸਾਹਿਬ ਦੇ, ਉਸ ਤੋਂ ਪਹਿਲਾਂ ਤੁਸੀਂ ਦਰਸ਼ਨ ਕੀਤੇ ਸੀਗੇ ਮੰਜੀ ਸਾਹਿਬ ਦੇ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਥੋੜ੍ਹੀਆਂ ਕੁ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ ਜੀ ਉੱਪਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਇੱਥੇ ਬਹੁਤ ਵਧੀਆ ਲੱਗੇ ਦੇਖਿਆ ਜੀ।
ਆਪਣੀ ਚਰਨੀ ਦੀ ਲਾ ਲੈ ਮਾਲਕਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਪਣੀ ਚਰਨੀ ਦੀ ਲਾ ਲੈ ਮਾਲਕਾ।
ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ।